ਹਾਂਜੀ ਦੋਸਤੋ, ਮੈਂ ਹਰਪ੍ਰੀਤ ਸਿੰਘ ਸਵਾਗਤ ਕਰਦਾ ਸਾਡੇ ਚੈਨਲ ਤੇ। ਅੱਜ ਅਸੀਂ ਖੜੇ ਹਾਂ ਪਿੰਡ ਤਲਵੰਡੀ ਅਕਲੀਆ ਚ ਬਾਈ ਕੁਲਦੀਪ ਕੋਲੇ। ਬਾਈ ਕੁਲਦੀਪ, ਮਨਪ੍ਰੀਤ ਸਿੰਘ, ਪ੍ਰੇਮ ਕੋ- ਪ੍ਰੇਮ ਸਿੰਘ ਤੇ ਬਾਈ ਮਨਪ੍ਰੀਤ ਸਿੰਘ, ਇਹ ਸਾਰੇ ਸਾਡੇ ਪਿੰਡੋਂ ਮੁੰਡੇ ਇਕੱਠੇ ਹੋ ਕੇ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਵਸ ਤੇ ਕਰਤਾਰਪੁਰ ਸਾਹਿਬ ਗਏ ਸੀ। ਆਪਾਂ ਬਾਈਆਂ ਨਾਲ ਕਰਦੇ ਹਾਂ ਗੱਲ। ਬਾਈ ਜੀ, ਤੁਹਾਡਾ ਪਹਿਲਾਂ ਤਾਂ ਸਵਾਗਤ ਹੈ ਸਾਰਿਆਂ ਦਾ ਸਾਡੇ ਚੈਨਲ ਤੇ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ ਬਾਈ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਬਾਈ ਕੁਲਦੀਪ ਜੀ, ਸਾਨੂੰ ਇਹ ਦੱਸੋ ਵੀ ਉੱਥੇ ਜਾਣ ਦਾ ਪ੍ਰੋਸੈਸ ਕੀ ਹੈ ਸਭ ਤੋਂ ਪਹਿਲਾਂ ਜੇ ਕਿਸੇ ਨੇ ਜਾਣਾ ਹੈ?
ਹਾਂਜੀ, ਸਾਰਿਆਂ ਤੋਂ ਪਹਿਲਾਂ ਤਾਂ ਜੋ ਵੀ ਕਿਸੇ ਪੰਜਾਬੀ ਨੇ ਜਾਣਾ ਹੈ, ਚਾਹੇ ਬਾਹਰਲੇ ਮੁਲਕ 'ਚ ਹੈ, ਚਾਹੇ ਇੱਥੇ ਹੈ, ਕੋਈ ਵੀ ਜਾ ਸਕਦਾ ਹੈ ਤੇ ਜਾਣ ਵਾਸਤੇ ਪਾਸਪੋਰਟ ਹੋਣਾ ਜ਼ਰੂਰੀ ਹੈ।
ਹਾਂਜੀ। ਜੀ
ਹਾਂ, ਸਭ ਤੋਂ ਪਹਿਲਾਂ ਪਾਸਪੋਰਟ ਹੋਣਾ ਜ਼ਰੂਰੀ ਹੈ।
ਮੇਨਲੀ ਪਹਿਲਾ ਜੀ।
ਪਾਸਪੋਰਟ ਹੋਏਗਾ ਤਾਂ ਤੁਸੀਂ ਅਪਲਾਈ ਕਰ ਸਕਦੇ ਹੋ ਤੇ ਪਾਸਪੋਰਟ ਤੋਂ ਬਿਨਾਂ ਨਹੀਂ।
ਜੀ। ਅਪਲਾਈ ਕਰਨ ਦਾ ਕੀ ਤਰੀਕਾ ਬਾਈ ਜੀ ਉਹਦੇ?
ਆਪਣੇ ਸਾਈਟ ਹੈ ਜੀ ਕਰਤਾਰਪੁਰ ਕੋਰੀਡੋਰ ਦੇ ਨਾਂ ਤੇ ਤੇ ਇੱਕ ਪੰਜ ਸੌ ਪੰਜਾਹ ਸਾਲਾ ਗੁਰਪੁਰਬ ਪ੍ਰਕਾਸ਼ ਪੁਰਬ ਦੇ ਨਾਂ ਤੇ ਸਾਈਟ ਹੈ।
ਜੀ। ਜੀ, ਜੀ।
ਦੋ ਦੋਨਾਂ ਨੂੰ ਖੋਲ ਲਓ, ਦੋਨਾਂ ਤੇ ਆਨਲਾਈਨ ਅਪਲਾਈ ਹੋ ਜਾਂਦਾ ਹੈ। ਤੁਹਾਡੇ ਪਾਸਪੋਰਟ ਦਾ ਨੰਬਰ ਭਰਿਆ ਜਾਂਦਾ ਉੱਥੇ, ਤੁਹਾਡੀ ਫੋਟੋ ਲੱਗ ਜਾਂਦੀ ਹੈ ਤੇ ਤੁਹਾਡੇ ਸਾਈਨ ਹੋ ਜਾਂਦੇ ਆ।
ਹੂੰ ਹੂੰ ਠੀਕ ਹੈ ਜੀ। ਓਕੇ ਜੀ।
ਤੇ ਤੁਹਾਡੇ ਆਪਦੇ ਫੋਨ ਤੇ ਹੀ ਭਰਿਆ ਜਾਂਦਾ।
ਅੱਛਾ, ਫੋਨ ਤੋਂ ਆਪਾਂ ਘਰੇ ਬੈਠੇ ਵੀ ਭਰ ਸਕਦੇ ਠੀਕ ਹੈ।
ਹਾਂ, ਆਪਦੇ ਮੋਬਾਈਲ ਤੇ ਹੀ ਭਰ ਸਕਦੇ ਹਾਂ ਜਮਾਂ ਫ੍ਰੀ ਆਫ ਕੋਸਟ।
ਠੀਕ ਹੈ ਜੀ।
ਹਾਂਜੀ।
ਉਸ ਤੋਂ ਬਾਅਦ ਕੋਈ ਖਰਚਾ ਉਹਦਾ ਜਦੋਂ ਤੁਸੀਂ ਉੱਥੇ ਪਹੁੰਚ ਜਾਂਦੇ ਹੋ?
ਉਸ ਤੋਂ ਬਾਅਦ ਕੋਈ ਖਰਚਾ ਨਹੀਂ, ਤੁਹਾਨੂੰ ਫੋਨ ਆਊਗਾ ਜੀ ਜਦੋਂ ਤੁਸੀਂ ਭਰਤਾ, ਇੱਕ ਦੋ ਦਿਨਾਂ ਬਾਅਦ ਤੁਹਾਡੇ ਪੁਲਿਸ ਸਟੇਸ਼ਨ ਚੋਂ
ਅੱਛਾ। ਜੀ।
ਵੈਰੀਫਿਕੇਸ਼ਨ ਵਾਸਤੇ।
ਕਰਾਉਣ ਵਾਸਤੇ, ਜਿਵੇਂ ਸਾਨੂੰ ਰਮਦੱਤੇ ਵਾਲੇ ਤੋਂ ਫੋਨ ਆਇਆ ਸੀ।
ਠੀਕ ਹੈ, ਮਤਲਬ ਸਹਾਇਕ ਚੌਂਕੀ ਲੱਗਦੀ ਹੈ ਜਿਹੜੀ ਆਪਾਂ ਨੂੰ ਥਾਣਾ ਲੱਗਦਾ।
ਹਾਂ, ਇੱਕ ਆਪਣਾ ਮੈਂਬਰ ਮੰਨੇ ਚੱਲ ਪੰਚਾਇਤ ਮੈਂਬਰ ਲਿਜਾ ਕੇ ਆਪਾਂ ਵੈਰੀਫਿਕੇਸ਼ਨ ਕਰਵਾ ਸਕਦੇ ਹਾਂ, ਇੱਕ ਗਵਾਹ ਉੱਥੇ ਲਿਜਾ ਕੇ।
ਠੀਕ ਹੈ।
ਹਾਂ, ਤੇ ਉਸ ਤੋਂ ਬਾਅਦ ਪੰਦਰਾਂ ਦਿਨ ਪਹਿਲਾਂ ਇਹ ਆਪਾਂ ਅਪਲਾਈ ਕਰਨਾ ਹੁੰਦਾ, ਯਾਨੀ ਪੰਦਰਾਂ ਦਿਨਾਂ ਤੋਂ ਬਾਅਦ ਹੀ ਆਪਾਂ ਨੂੰ ਡੇਟ ਮਿਲਦੀ ਹੈ।
ਹਾਂ।
ਡੇਟ ਆਪਾਂ ਆਪ ਚੁਣਨੀ ਹੁੰਦੀ ਹੈ ਵੀ ਮੈਂ ਕਿਹੜੀ ਡੇਟ ਨੂੰ ਜਾ ਕੇ ਰਾਜੀ ਹਾਂ।
ਮਤਲਬ ਘੱਟੋ ਘੱਟ ਪੰਦਰਾਂ ਦਿਨ ਚਾਹੀਦੇ ਨੇ ਆਪਾਂ ਨੂੰ।
ਹਾਂ, ਘੱਟੋ ਘੱਟ ਪੰਦਰਾਂ ਦਿਨ ਤੁਸੀਂ ਪਹਿਲਾਂ ਅਪਲਾਈ ਕਰਨਾ ਹੁੰਦਾ ਹੈ ਤੇ ਫਿਰ ਕਿਤੇ ਤੁਹਾਨੂੰ ਈ ਵੀਜ਼ਾ ਮਿਲਦਾ ਇਹ ਈ ਵੀਜ਼ਾ ਵੱਜਦਾ ਇਹ, ਇਹਦੀ ਮੋਹਰ ਨਹੀਂ ਲੱਗਦੀ ਤੁਹਾਡੇ ਪਾਸਪੋਰਟ।
ਹੂੰ। ਜੀ। ਕਿੰਨੇ ਟਾਈਮ ਲਈ ਵੈਲਿਡ ਦਿੰਦੇ ਨੇ ਬਾਈ?
ਬਸ ਸਵੇਰ ਅੱਠ ਤੋਂ ਲੈ ਕੇ ਸ਼ਾਮ ਚਾਰ ਵਜੇ ਤੱਕ, ਇੱਕ ਦਿਨ ਵਾਸਤੇ।
ਇੱਕ ਦਿਨ ਵਾਸਤੇ ਹੁੰਦਾ ਜੀ। ਸਵਾ ਅੱਠ ਤੋਂ ਚਾਰ, ਉੱਥੋਂ ਨਾ ਸ਼ਾਮ ਚਾਰ ਵਜੇ ਜਿਹੜਾ ਉਹਨਾਂ ਵਾਲਾ ਟਾਈਮ ਹੈ ਚਾਰ ਦਾ,
ਸਾਢੇ ਕੁ ਤਿੰਨ ਵਜੇ ਬੇਨਤੀ ਕਰ ਸਕਦੇ ਹਾਂ, ਸੰਗਤ ਭਾਰਤ ਤੋਂ ਵਾਪਸੀ ਆਉਣੀ।
ਹੂੰ
ਉਹਨਾਂ ਨੇ ਚਾਰ ਵਜੇ ਨਾ ਸ਼ਾਮ ਨੂੰ ਲਾਸਟ ਬੱਸ ਆਉਂਦੀ ਹੈ, ਉਦੋਂ ਉਹ ਵਾਪਸ ਭੇਜ ਦਿੰਦੇ ਆ ਬੱਸ।
ਹੂੰ ਮਤਲਬ ਓਨਾ ਹੀ ਟਾਈਮ ਉਹ ਡਿਸਾਈਡ ਕਰਕੇ ਦਿੰਦੇ ਨੇਗੇ ਤੁਹਾਨੂੰ ਵੀ ਤੁਸੀਂ ਕਿੰਨਾ ਟਾਈਮ ਇੱਥੇ ਰਹਿ ਸਕਦੇ ਹੋ, ਉਹ ਉਸੇ ਬਕਾਇਦਾ ਟਿਕਟ ਤੇ ਲਿਖਿਆ ਜਾਊਗਾ ਬੁੱਕ ਕਰਾਉਣ ਤੋਂ ਪਹਿਲਾਂ।
ਹਾਂਜੀ। ਹਾਂ। ਹਾਂਜੀ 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 ਹਾਂਜੀ।
ਅੱਛਾ।
ਉਹ ਸਵੇਰ ਤੁਸੀਂ ਅੱਠ ਵਜੇ ਉਹ ਸਟਾਰਟ ਕਰ ਦਿੰਦੇ ਨੇ, ਆਪਣਾ ਤੁਹਾਡੇ ਡਾਕੂਮੈਂਟ ਚੈੱਕ ਕਰ ਲੈਣਗੇ, ਚੈੱਕ ਕਰਕੇ ਤੁਹਾਨੂੰ ਵੀ ਜੋ ਸਿਲੈਕਟ ਹੁੰਦਾ ਹੈਗਾ ਉਹਨਾਂ ਨੂੰ ਭੇਜ ਦਿੰਦੇ ਆ।
ਅੱਛਾ। ਹੂੰ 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 ਹੂੰ
ਤੇ ਇੱਕ ਨਾ ਇਹਦੇ ਵਿੱਚ ਹੋਰ ਹੈ ਜੀ, ਉਹਦੇ ਉੱਪਰ ਜਦੋਂ ਆਪਾਂ ਨੂੰ ਮੈਸੇਜ ਆਉਂਦਾ ਹੈਗਾ, ਉਹ ਉਹਦੇ ਤੇ ਬਾ- ਬਾਕਾਇਦਾ ਲਿਖਿਆ ਹੁੰਦਾ ਹੈਗਾ ਵੀ ਦੋ ਦਿਨ ਪਹਿਲਾਂ ਜਾਂ ਤਿੰਨ ਦਿਨ ਪਹਿਲਾਂ ਤੁਹਾਨੂੰ ਦੱਸਣਗੇ ਵੀ ਤੁਸੀਂ ਉੱਥੇ ਜਾਣ ਵਾਸਤੇ ਸਿਲੈਕਟ ਹੋ ਚੁੱਕੇ ਹੋ ਜਾਂ ਨਹੀਂ।
ਹੂੰ ਹੂੰ ਅੱਛਾ, ਨਹੀਂ, ਮਤਲਬ ਤੁਹਾਨੂੰ ਦੋ ਦਿਨ ਪਹਿਲਾਂ ਇੰਟੀਮੇਸ਼ਨ ਆ ਜਾਊਗੀ ਵੀ ਤੁਸੀਂ ਕੀ ਤੁਸੀਂ ਜਾ ਸਕਦੇ ਹੋ ਜਾਂ
ਹਾਂ, ਦੋ ਦਿਨ ਪਹਿਲਾਂ। ਹਾਂਜੀ,
ਜਾਂ ਨਹੀਂ ਜਾ ਸਕਦੇ,
ਨਹੀਂ, ਹੈ ਨਾ?
ਉਹ ਜਾਂ ਤੁਹਾਨੂੰ ਮੈਸੇਜ ਆ ਜਾਊਗਾ ਜਾਂ ਤੁਹਾਨੂੰ ਮੇਲ ਤੇ
ਪਹਿਲਾਂ ਪਤਾ ਲੱਗ ਜਾਂਦਾ।
ਹੂੰ
ਸਿੰਪਲ ਮੈਸੇਜ ਆ
ਆ ਜਾਊਗਾ।
ਉਦੋਂ ਤਾਂ ਆਪਾਂ ਮੰਨ ਕੇ ਵੀ ਬੁੱਕ ਕਰਵਾ ਸਕਦੇ ਹਾਂ ਇੱਕ।
ਜਾਂ ਟੈਕਸਟ ਮੈਸੇਜ ਆ ਜਾਂਦਾ ਆਪਾਂ ਨੂੰ।
ਹੂੰ ਜਿਵੇਂ ਤੁਸੀਂ ਬਈ ਆਪਣੇ ਪਿੰਡੋਂ ਪੰਜ ਸੱਤ ਜਾਣੇ ਗਏ ਸੀ ਹਨਾ, ਚਲੋ ਦੋ ਆਪਣੇ ਚੱਜ ਨਹੀਂ ਹੈਗੇ, ਤੁਸੀਂ ਇੱਕ ਦਿਨ ਹੀ ਅਪਲਾਈ ਕੀਤਾ ਸੀ ਜਾਂ ਅੱਗੇ ਪਿੱਛੇ ਕੋਈ ਤਰੀਕ ਪਾ ਕੇ ਤੁਸੀਂ ਅਪਲਾਈ ਕੀਤਾ ਸੀ, ਜਿਵੇਂ ਕੋਈ ਕਈ ਜਣਿਆਂ ਨੇ ਇਕੱਠਿਆਂ ਨੇ ਜਾਣਾ ਹੋਵੇ?
ਅਸੀਂ ਕੋਸ਼ਿਸ਼ ਕੀਤੀ ਸੀ ਕਿ ਪੰਦਰਾਂ ਤਰੀਕ ਦਾ ਅਸੀਂ ਅਪਲਾਈ ਕਰੀਏ ਪ੍ਰਕਾਸ਼ ਪੁਰਬ ਵਾਲੇ ਦਿਨ, ਤੇ ਉਹ ਜਿੱਥੋਂ ਤੱਕ ਅਸੀਂ ਗਲਤ ਨਾ ਹੋਈਏ ਜੇ, ਉਹ ਪੰਜ ਸੌ ਬੰਦੇ ਨੂੰ ਹੀ ਭੇਜਦੇ ਆ।
ਜੀ। ਹੂੰ ਅੱਛਾ।
ਮੈਨੂੰ ਲੱਗਦਾ ਉਸ ਦਿਨ ਬੰਦੇ ਵੱਧ ਸੀ, ਤਾਂ ਕਰਕੇ ਪੰਦਰਾਂ ਤਰੀਕ ਆਨਲਾਈਨ ਬੁੱਕ ਆ ਰਹੀ ਸੀ।
ਹੂੰ
ਤਾਂ ਫਿਰ ਸੋਲਾਂ ਤਰੀਕ, ਸੋਲਾਂ ਨਵੰਬਰ ਹਾਂ ਵਿਹਲਾ ਸੀ, ਤਾਂ ਸੋਲਾਂ ਤਰੀਕ ਨੂੰ ਹੀ ਅਸੀਂ ਸਿਲੈਕਟ ਕਰਿਆ ਤੇ ਸੋਲਾਂ ਤਰੀਕ ਦਾ ਹੀ ਸਾਨੂੰ ਮੈਸੇਜ ਆਇਆ ਚਾਰ ਦਿਨ ਪਹਿਲਾਂ ਜਾਣ।
ਤੁਹਾਨੂੰ ਸੋਲਾਂ ਤਰੀਕ ਨੂੰ ਜਾਣ ਦਾ। ਹੂੰ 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 ਅੱਛਾ ਬਈ, ਇਹ 'ਚ ਜਿਵੇਂ ਤੁਸੀਂ ਦੱਸਿਆ ਵੀ ਅਪਲਾਈ ਕਰ ਸਕਦੇ ਹੋ, ਇੱਕ ਟਾਈਮ ਕਿੰਨੇ ਕੁ ਟਾਈਮ ਦੀ ਮਤਲਬ ਇਹ ਗੱਲ ਹੈ, ਜੇ ਕਿਸੇ ਨੇ ਅਪਲਾਈ ਕਰਨਾ ਹੋਵੇ ਕਿੰਨਾ ਕੁ ਟਾਈਮ ਲੱਗਦਾ ਹੈਗਾ ਉਹ 'ਤੇ ਅਪਲਾਈ ਕਰਨ ਤੋਂ ਬੁੱਕ ਹੋਣ ਤੱਕ, ਕਿੰਨਾ ਕੀ ਕੀ ਪ੍ਰੋਸੈਸ ਚੋਂ ਲੰਘਣਾ ਪੈਂਦਾ?
ਤਾਂ ਜਦੋਂ ਸਾਈਟ ਓਪਨ ਆ ਉਹਦੀ ਮੰਨ ਕੇ ਚੱਲੋ ਵੀ ਉਹਦੀ ਕਰ ਸਕਦੇ ਹਾਂ।
ਹਾਂਜੀ, ਸਾਈਟ ਓਪਨ ਰਹਿੰਦੀ ਹੈ ਪਹਿਲੀ ਗੱਲ ਤਾਂ।
ਜੀ।
ਉਹਦੇ ਤੇ ਕਰਤਾਰਪੁਰ ਕੋਰੀਡੋਰ ਭਰ ਕੇ ਆਪਾਂ ਸਾਰਾ ਕ- ਭਰ ਦੇਣਾ ਫਾਰਮ, ਆਪਦੀ ਫੋਟੋ ਲਾ ਦੇਣੀ ਹੈ, ਸਾਈਨ ਲਾ ਦੇਣੇ ਹੈ ਤੇ ਫਾਰਮ ਨੂੰ ਜਮ੍ਹਾਂ ਕਰ ਦੇਣਾ।
ਹੂੰ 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 ਠੀਕ ਹੈ।
ਜਿਵੇਂ ਮੈਂ ਪਹਿਲਾਂ ਵੀ ਦੱਸਿਆ, ਪੁਲਿਸ ਵੈਰੀਫਿਕੇਸ਼ਨ ਹੋ ਜਾਂਦੀ ਹੈ ਤੇ ਜਦੋਂ ਤੁਹਾਡੀ ਯਾਤਰਾ ਦੇ ਵਿੱਚ ਚਾਰ ਦਿਨ ਰਹਿ ਗਏ ਜਾਂ ਤਿੰਨ ਦਿਨ ਰਹਿ ਗਏ ਤਾਂ ਤੁਹਾਨੂੰ ਮੈਸੇਜ ਆਊਗਾ ਤੁਹਾਡੇ
ਹੂੰ ਹੂੰ ਹੂੰ
ਉਹ ਈ ਟੀ ਏ ਫਾਰਮ ਨਿਕਲਣ ਦਾ ਮੰਨੇ ਚਲੋ,
ਮੋਬਾਈਲ ਤੇ।
ਜੀ ਜੀ।
ਈ ਟੀ ਏ ਫਾਰਮ ਕਢਵਾ ਕੇ ਆਪਾਂ ਉਹ ਜਾ ਕੇ ਉੱਥੇ ਜਮ੍ਹਾਂ
ਹਾਂ, ਉਹ ਮੈਸੇਜ ਤੇ ਲਿਖਿਆ ਹੋਊਗਾ ਵੀ ਤੁਸੀਂ ਜਾਣ ਵਾਸਤੇ ਤੁਹਾਨੂੰ ਜੈਸ ਹੋ ਗਈ ਜਾਂ ਨਹੀਂ ਹੋਈ।
ਹੂੰ ਅੱਛਾ ਬਾਈ, ਤੁਸੀਂ ਉੱਥੇ ਪਹੁੰਚ ਗਏ, ਪਹੁੰਚਣ ਤੋਂ ਬਾਅਦ ਕਿਹੋ ਜਿਹਾ ਮਹਿਸੂਸ ਹੋਇਆ? ਮੇਨ ਗੱਲ ਤਾਂ ਵੀ ਜਦੋਂ ਤੁਸੀਂ ਗੁਰਧਾਮਾਂ ਦੇ ਦਰਸ਼ਨਾਂ ਲਈ ਗਏ, ਕਿਹੋ ਜਿਹਾ ਮਹਿਸੂਸ ਹੋਇਆ ਤੁਹਾਨੂੰ ਆਪਣੇ ਮਨ ਚੋਂ?
ਦੇਖੋ ਜੀ, ਉੱਥੇ ਜਾ ਕੇ ਜਦੋਂ ਅਸੀਂ ਉੱਥੇ ਪਹੁੰਚੇ ਹਨਾ, ਐਂਟਰ ਹੋ ਗਏ, ਉਹ ਇੱਕ ਨਾ ਬਸ ਵੱਖਰਾ ਹੀ ਸੀ ਜਿਹੜਾ ਉਹ ਜਜ਼ਬ ਜਜ਼ਬਾਤ ਸੀਗੇ ਨਾ ਜਿਹੜੇ ਉਸ ਟਾਈਮ ਦੇ, ਉਹ ਵੱਖਰੀ ਸੀ।
ਹੂੰ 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 ਹੂੰ
ਸਾਨੂੰ ਵੀ ਸ਼ਬਦਾਂ ਰਾਹੀਂ ਅਸੀਂ ਕਹਿ ਨਹੀਂ ਸਕਦੇ, ਬਿਆਨ ਨਹੀਂ ਕਰ ਸਕਦੇ ਆਪਾਂ।
ਸ਼ਬਦਾਂ ਰਾਹੀਂ ਬਿਆਨ ਨਹੀਂ ਕਰ ਸਕਦੇ ਆਪਾਂ ਵੀ ਜਿਹੜਾ ਮਨ ਦਾ ਆਪਣੇ ਦਾ।
ਮਨ ਨੂੰ ਸਕੂਨ ਮਿਲਿਆ, ਮੈਂ ਤਾਂ ਬਹੁਤ ਜ਼ਿਆਦਾ ਸਕੂਨ,
ਜੋ ਸਕੂਨ ਮਿਲਿਆ ਨਾ, ਉਹ ਆਪਾਂ ਬਿਆਨ ਨਹੀਂ ਕੀਤਾ ਜਾ ਸਕਦਾ।
ਬਹੁਤ ਸਕੂਨ ਮਿਲਿਆ ਕਹਿੰਦਾ ਭਾਵ।
ਹੂੰ
ਇੱਕ ਤਾਂ ਉੱਥੋਂ ਉਹ ਜਦੋਂ ਆਪਾਂ ਜਾਂਦੇ ਹਾਂ, ਜਿਸ ਦਿਨ ਯਾਤਰਾ ਕਰਨੀ ਹੁੰਦੀ ਹੈ ਆਪਾਂ, ਉੱਥੇ ਤਾਂ ਉੱਥੋਂ ਵੀਹ ਡਾਲਰ ਫੀਸ ਲਈ ਜਾਂਦੀ ਹੈ।
ਹੂੰ ਹੂੰ ਵੀਹ ਡਾਲਰ ਫੀਸ ਲੱਗਦੀ ਹੈ
ਹਾਂ ਜੀ,
ਹਾਂ
ਜਦੋਂ ਤੁਸੀਂ
ਅਮਰੀਕਾ ਦੇ
ਇਮੀਗ੍ਰੇਸ਼ਨ ਫੀਸ ਲੱਗਦੀ ਮੰਨ ਲਓ।
ਕੋਰੀਡੋਰ ਤੋਂ ਜਾਂਦੇ ਹੋ।
ਇਮੀਗ੍ਰੇਸ਼ਨ ਦੀ ਫੀਸ ਹੈ ਉਹ
ਅਮਰੀਕਨ ਫੀਸ, ਅਮਰੀਕਨ ਡਾਲਰ
ਹੂੰ
ਮਤਲਬ ਸੋਲਾਂ ਕੁ ਸੌ ਰੁਪਇਆ ਹੋ ਗਿਆ ਆਪਣੇ ਵਾਲਾ,
ਹਾਂ, ਸੋਲਾਂ ਸਤਾਰਾਂ ਸੌ ਰੁਪਏ ਬਣ ਜਾਂਦਾ ਲਗਭਗ।
ਅੱਛਾ।
ਹਾਂ ਭਾਰਤ ਦਾ
ਹੂੰ ਹੂੰ ਹੂੰ
ਹੂੰ
ਸੋਲਾਂ ਕੁ ਸੌ ਰੁਪਇਆ ਹੋ ਗਿਆ ਉਹ, ਤੇ ਉਹ ਲੈਂਦੇ ਡਾਲਰਾਂ 'ਚ ਹੀ ਹੈ।
ਹੂੰ ਅੱਛਾ,
ਤਾਂ ਜਿਵੇਂ ਅਸੀਂ ਛੇ ਜਾਣੇ ਸੀ ਤਾਂ ਇੱਕ ਸੌ
ਹੂੰ
ਇੱਕ ਸੌ ਵੀਹ ਡਾਲਰ।
ਵੀਹ ਡਾਲਰ ਅਸੀਂ ਜਮ੍ਹਾਂ ਕਰਵਾਤੇ ਉਸੇ ਦਿਨ।
ਤੁਸੀਂ ਇਕੱਠਿਆਂ ਨੇ ਜਮ੍ਹਾਂ ਕਰਵਾਤੇ ਉੱਥੇ ਛੇ
ਹਾਂਜੀ
ਇਕੱਠੇ ਨੇ ਜਮ੍ਹਾਂ ਕਰਵਾ।
ਜਣਿਆਂ ਨੇ।
ਹਾਂਜੀ
ਅੱਛਾ, ਉਸ ਤੋਂ ਬਾਅਦ ਤੁਹਾਨੂੰ ਉਧਰ ਦੀਆਂ ਟਿਕਟਾਂ ਦੇਤੀਆਂ ਉਹਨਾਂ
ਹਾਂ,
ਬਿਲਕੁਲ,
ਨੇ ਅੰਦਰ ਜਾਣ ਦੀਆਂ।
ਉੱਥੇ ਜਾ ਕੇ ਬਕਾਇਦਾ ਕਰੰਸੀ ਚੇਂਜ ਹੁੰਦੀ ਆ,
ਹਾਂਜੀ।
ਹੂੰ ਹੂੰ ਹੂੰ
ਪਾਕਿਸਤਾਨ ਦੀ ਬੈਂਕ ਆ, ਆਪਾਂ ਨੂੰ ਮੰਨ ਲਓ ਵੀ ਦਸ ਹਜ਼ਾਰ ਰੁਪਏ ਤੱਕ ਲੈ ਸਕਦੇ ਨਾ ਆਪਾਂ ਆਪਣੇ
ਹਾਂ, ਤਿੰਨ ਗੁਣਾ ਰੁਪਈਆ ਮਿਲਦਾ ਹੈ ਜੀ,
ਅੱਛਾ, ਆਪਾਂ ਜੇ ਇਧਰੋਂ ਹਜ਼ਾਰ ਜਮ੍ਹਾਂ ਕਰਾਵਾਂਗੇ ਤਾਂ ਤਿੰਨ ਹਜ਼ਾਰ
ਆਪ
ਤਿੰਨ
ਤਿੰਨ ਹਜ਼ਾਰ
ਮਿਲੂਗਾ।
ਉਹਨਾਂ ਦੀ ਵੀ
ਮਿਲੂ,
ਹਜ਼ਾਰ ਮਿਲਦਾ।
ਲਿਮਟ ਆ ਮੰਨ ਲਓ ਉਹਨਾਂ ਦੀ ਕਰੰਸੀ ਦੀ ਆਪਣੇ ਸ਼ਾਇਦ ਦਸ ਹਜ਼ਾਰ ਤੱਕ ਵੀ ਉਹ ਆਪਾਂ ਨੂੰ ਕਰੰਸੀ ਦੇ ਦਿੰਦੇ ਆਪਣੀ ਵੀ, ਤਾਂ ਮੰਨ ਲਓ ਵੀ ਤੀਹ ਹਜ਼ਾਰ ਤੱਕ ਬਣ ਗਈ ਉਹਨਾਂ ਦੀ, ਤਾਂ
ਹਾਂ। ਹੂੰ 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 ਮਤਲਬ
ਹਾਂ
ਆਪਾਂ ਦਸ ਹਜ਼ਾਰ ਦੇ ਹੁਣ ਤੀਹ ਹਜ਼ਾਰ ਦੇ
ਆਪਾਂ ਇਧਰੋਂ ਦਸ ਹਜ਼ਾਰ ਦਈਏ ਤਾਂ ਉਹ ਆਪਾਂ ਨੂੰ ਤੀਹ ਦੇ ਦੇਣਗੇ,
ਤੀਹ
ਦੇਣਗੇ।
ਇੱਥੇ ਤੱਕ ਦੀ ਲਿਮਟ
ਦੇਣਗੇ।
ਹਾਂ, ਵੀ ਮੰਨ ਲਓ ਬਿਆਲੀ ਸੌ
ਹੈ,
ਹਾਂਜੀ,
ਰੁਪਏ ਦੇ ਦਸ ਮੈਂ ਮੈਨੂੰ।
ਜੇ ਆਪਾਂ ਗਲਤ ਨਾ ਹੋਈਏ ਤਾਂ ਹਨਾ,
ਹਾਂ, ਪੰਦਰਾਂ ਸੌ।
ਬਿਲਕੁਲ।
ਵੀ ਇੰਨੀ ਕੁ ਲਿਮਟ ਹੈ ਉੱਥੇ ਹਨਾ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਬਈ ਜਿਵੇਂ ਤੁਸੀਂ ਹੁਣ ਉੱਥੇ ਗਏ ਹਨਾ, ਉੱਥੇ ਆਪਣੇ ਵਰਗੇ ਇੱਧਰਲੇ ਮਾਹੌਲ ਦਾ ਕੀ ਸਿਸਟਮ ਹੈ ਉਧਰ, ਕਿਵੇਂ ਆ
ਹਾਂ ਹਾਂ, ਬਹੁਤ ਫਰਕ
ਇੱਕ ਤਾਂ ਜੀ ਉਧਰ ਜਿਵੇਂ ਆਪਾਂ ਕਹਿ ਲਈਏ ਵੀ ਜਿਵੇਂ ਆਪਾਂ ਖੜੇ ਆ ਹੁਣ, ਆਹ ਰਸਤੇ 'ਚ ਖਾਲ ਆ ਗਿਆ ਹਨਾ, ਉਧਰ ਕਿਸੇ ਹੋਰ ਦਾ ਵਾਹਣ ਹੋ ਗਿਆ, ਆਹੀ ਕੰਮ ਉੱਥੇ ਹੈ।
ਵਿਚਰਨਾ ਲੋਕਾਂ ਦਾ। ਹੂੰ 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 ਹੂੰ
ਮੰਨ ਲਾ ਇੱਕੋ ਹੀ ਚੀਜ਼ ਹੈ, ਉਸੇ ਨੂੰ ਵਿਚਾਲੋਂ ਕੱਟਿਆ ਹੋਇਆ, ਜਿਵੇਂ ਕਹਿ ਲਓ ਅੰਗਰੇਜ਼ਾਂ ਨੇ ਕੱਟਤਾ
ਹੂੰ ਹੂੰ
ਹੂੰ ਹੂੰ
ਜਾਂ ਆਪਣਿਆਂ ਦਾ ਵਿੱਚ ਹੱਥ ਸੀਗਾ ਹਨਾ।
ਹੂੰ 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 ਚਲੋ ਉਹ ਸਿਆਸਤ ਦੀ ਭੇਟ ਚੜ
ਆਪਣਾ ਹੀ ਹਿੱਸਾ ਵੱਖ ਹੋਇਆ।
ਹਾਂ,
ਗਏ, ਮਤਲਬ ਲੋਕਾਂ
ਹਾਂ ਹਾਂ, ਆਪਣਾ ਹਿੱਸਾ
ਹਾਂਜੀ।
ਦੇ ਮਨ ਤਾਂ।
ਵੱਖ ਹੋਇਆ। ਆਪਾਂ ਨੂੰ ਇੱਧਰਲੀ ਧਰਤੀ ਦਾ ਵੀ ਉਨਾ ਹੀ ਮੋਹ ਆਉਂਦਾ ਜਦੋਂ ਉੱਧਰ ਵਗੇ ਨੇ, ਉੱਧਰ ਵੀ ਮੰਨੇ ਚੱਲ ਵੀ ਐ ਆਪਦਾ ਆਪਦਾ ਫੀਲ
ਤੇ ਪਰ
ਉੱਥੇ ਜਾ ਕੇ ਸਾਨੂੰ ਫੀਲ ਨਹੀਂ ਹੁੰਦਾ ਵੀ ਅਸੀਂ ਯਾਰ ਹੋਰ ਦੇਸ਼ ਦੇ ਵਿੱਚ ਫਿਰਦੇ
ਹੁੰਦਾ। ਹਾਂ
ਗੱਲਬਾਤ
ਹਾਂ,
ਅੱਛਾ,
ਸਾਰੀ ਹੋਈ ਹੈ।
ਬਿਲਕੁਲ ਵੀ ਫੀਲ ਨਹੀਂ ਹੁੰਦਾ ਇਹ।
ਬਿਲਕੁਲ ਆਪਣੇ ਵਾਲਾ।
ਪੰਜਾਬੀ ਬੋਲਦੇ ਆ, ਆਪਣੇ ਵਾਲਾ ਮੰਨੇ ਚਲੋ ਵੀ ਜਾਂਦੇ ਆ ਆਪਾਂ, ਆਪਣੇ ਵਾਂਗੂ ਮੋਹ ਕਰਦੇ ਆ ਉਹ।
ਆਪਣੇ ਵਾਲਾ ਸਿਸਟਮ ਹੈ, ਪੰਜਾਬੀ ਮਾਹੌਲ, ਆਪਣੇ ਵਰਗੇ ਬੰਦੇ।
ਹੂੰ
ਵਧੀਆ ਪਾਕਿਸਤਾਨੀ ਇੰਨਾ ਵਧੀਆ ਮਾਹੌਲ ਦਿੰਦੇ ਆ ਉਹ ਬੰਦੇ ਨੂੰ, ਜੀ ਲਵਾਈ ਰੱਖਿਆ।
ਹੂੰ
ਆਈ ਨਹੀਂ ਪਤਾ ਲੱਗਿਆ ਸ਼ਾਮ ਚਾਰ ਕਦੋਂ ਵੱਜ ਗਏ।
ਅੱਛਾ।
ਟੇਕ ਕੇ ਮੱਥਾ ਵਧੀਆ ਬਾਬੇ ਦੇ ਦਰਸ਼ਨ ਕਰਕੇ ਅਸੀਂ ਉਹਨਾਂ ਬੰਦਿਆਂ ਨੂੰ ਮਿਲੇ।
ਹੂੰ ਹੂੰ
ਮੰਨੇ ਚਲੋ ਬਾਈ ਸੀ ਪ੍ਰੋਫੈਸਰ ਮਿਲਿਆ ਉੱਥੋਂ, ਇੱਕ ਡਾਕਟਰ ਮਿਲਿਆ, ਵਧੀਆ ਵਧੀਆ ਬੰਦੇ ਮਿਲੇ ਮੰਨੇ ਚਲੋ ਜਿਹਨੂੰ ਜਿਹਨੂੰ ਹਨਾ,
ਹੂੰ ਹੂੰ ਹੂੰ
ਹਾਂ, ਜਿਵੇਂ
ਤੇ ਬਹੁਤ ਵਧੀਆ ਲੱਗਿਆ ਉਹਨਾਂ ਨੂੰ ਮਿਲ ਕੇ, ਉਹਨਾਂ ਨੇ ਬਹੁਤ ਵਧੀਆ ਦੱਸਿਆ,
ਅੱਛਾ ਬਾਈ ਕੁਲਦੀਪ, ਜਿਵੇਂ
ਇਮਰਾਨ ਖਾਨ ਇਮਰਾਨ ਖਾਨ ਨੂੰ ਨੇ ਉਹ ਲਾਂਘਾ ਖੋਲ੍ਹਿਆ, ਉਦੋਂ ਪ੍ਰਧਾਨ ਮੰਤਰੀ ਸੀਗਾ ਉਹ ਉੱਥੇ।
ਹੂੰ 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 ਹੂੰ
ਇੱਕ ਤਾਂ ਲੋਕ ਉਹਨੂੰ ਚਾਹੁੰਦੇ ਆ ਉੱਥੇ ਜਿਹੜੇ ਲਹਿੰਦੇ ਪੰਜਾਬੀ ਹੈ।
ਹੂੰ ਹੂੰ
ਦੂਸਰੀ ਗੱਲ ਉੱਥੇ ਕਰੇਜ ਹੈ ਜਿਹੜਾ ਉਹ ਸਿੱਧੂ ਮੂਸੇ ਵਾਲੇ ਦਾ ਬਾਹਲਾ।
ਸਿੱਧੂ ਮੂਸੇ ਵਾਲੇ।
ਬਹੁਤ ਜ਼ਿਆਦਾ।
ਹਾਂ, ਜਦੋਂ ਅਸੀਂ ਦੱਸ ਦਿੰਦੇ ਸੀਗੇ ਵੀ ਅਸੀਂ ਤਾਂ ਮੂਸੇ ਵਾਲੇ ਦੇ ਪਿੰਡ ਦੇ ਜਮੀ ਕੋਲੋਂ ਆ
ਹੂੰ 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 ਹੂੰ
ਹੂੰ
ਹਨਾ, ਫਿਰ ਉਹ ਸ਼ਦਾਈ ਹੋ ਜਾਂਦੇ,
ਹੂੰ
ਹਾਂ,
ਅੱਛਾ, ਮਤਲਬ ਇੰਨਾ ਜ਼ਿਆਦਾ ਕਰੇਜ ਹੈ ਸਿੱਧੂ ਮੂਸੇ
ਇੰਨਾ ਜ਼ਿਆਦਾ।
ਮੈਂ ਕਿਹਾ ਪੂਰੇ ਭਾਵੁਕ ਹੋ ਜਾਂਦੇ ਸੀ ਉਹ, ਤੇ ਫਿਰ ਸਾਡੇ ਨਾਲ ਵੀ ਵੀਡੀਓ ਬਣਾਉਂਦੇ ਉਹ ਵੀ ਅਸੀਂ ਉੱਥੋਂ
ਵਾਲੇ ਦਾ ਉੱਥੇ। ਹੂੰ
ਹੂੰ, ਨਾਲੇ ਫੋਟੋਆਂ
ਆਏ ਹੋ, ਤੁਸੀਂ
ਹੂੰ
ਕਰਵਾਈਆਂ, ਨਾਲੇ ਵੀਡੀਓ ਬਣਾਉਂਦੇ ਆ, ਨਾਲੇ ਸਾਨੂੰ ਐ ਕਹਿੰਦੇ ਬਾਈ ਜੋ ਸਾਨੂੰ ਗੱਲਾਂ
ਹੂੰ
ਨੰਬਰ ਨੰਬਰ ਲੈਂਦੇ ਆ ਉੱਥੋਂ
ਦੱਸੀ ਜਾਓ ਉਹਦੀਆਂ।
ਹੂੰ
ਵੀ ਅਸੀਂ ਤੁਹਾਨੂੰ ਫੋਨ ਕਰਾਂਗੇ।
ਉਹ ਕਹਿੰਦੇ ਵੀ ਤੁਸੀਂ ਤਾਂ ਹੱਥ ਵੀ ਮਿਲਾਇਆ ਉਹ ਸਿੱਧੂ ਮੂਸੇ ਵਾਲੇ ਨਾਲ, ਇੱਥੋਂ ਤੱਕ ਵੀ ਮੰਨਿਆ ਵੀ ਉਹ ਇੰਨਾ ਦਿਲ 'ਚ ਚਾਹੁੰਦੇ ਆ।
ਹੂੰ ਮਤਲਬ ਉਹ ਇੰਨਾ ਮੰਨਦੇ ਨੇ ਇਸ ਚੀਜ਼ ਨੂੰ,
ਹਾਂ, ਇੰਨਾ ਮੰਨਦੇ ਆ।
ਹੂੰ
ਹਾਂ
ਸਿੱਧੂ ਮੂਸੇ ਵਾਲੇ ਨੂੰ, ਹਨਾ?
ਹਾਂ, ਪਹਿਲਾਂ ਮੈਨੂੰ ਐਸੇ ਐਵੇਂ ਗੱਲਾਂ ਨੇ ਇਹ,
ਹਾਂ, ਸਿੱਧੂ ਨੂੰ।
ਹਾਂ ਹਾਂ
ਪਰ ਗੱਲ ਪੂਰੀ ਹੈਗੀ ਹੈ। ਮੰਨ ਲਓ ਕੱਲਾ ਕੱਲਾ ਬੰਦਾ
ਹੂੰ
ਹੂੰ,
ਜਾਣਦਾ, ਮੰਨ ਲਓ ਜਿਹੜੇ ਨੂੰ ਮਿਲਦੇ
ਅੱਛਾ,
ਜਵਾਕ ਤੋਂ ਲੈ ਕੇ ਵੱਡੇ ਤੱਕ ਜਾਣਦਾ।
ਹੋ ਤੁਸੀਂ।
ਮਤਲਬ ਛੋਟੇ ਤੋਂ ਲੈ ਕੇ ਵੱਡੇ ਤੱਕ ਜਿੰਨੇ ਵੀ ਤੁਹਾਨੂੰ ਮਿਲੇ ਸਿੱਧੂ ਮੂਸੇ ਵਾਲੇ ਦੇ ਹਟ
ਹਾਂ ਹਾਂ, ਸਿੱਧੂ ਮੂਸੇ
ਹਾਂ
ਕੇ ਫੈਨ ਸੀਗੇ ਜਮਾ ਜੱਜ ਕੇ।
ਹਾਂ ਹਾਂ।
ਬਿਲਕੁਲ,
ਇਸ ਤੋਂ ਇਲਾਵਾ ਬਾਈ ਜਿਵੇਂ ਆਪਾਂ ਗੱਲ ਕਰੀਏ, ਜਿਵੇਂ ਤੁਸੀਂ ਹੁਣ ਗੱਲ ਛੇੜ ਹੀ ਲਈ ਵੀ ਸਿੱਧੂ ਮੂਸੇਵਾਲੇ ਦਾ ਉਧਰ ਇੰਨਾ ਹੋਇਆ, ਕੋਈ ਹੋਰ ਉਸ ਤੋਂ ਇਲਾਵਾ ਤੁਹਾਡੇ ਨਾਲ ਕੋਈ ਇਹੋ ਜਿਹੀ ਗੱਲ ਕੀਤੀ ਹੋਵੇ ਉਹਨਾਂ ਨੇ ਉਹਦੇ ਸੰਬੰਧੀ, ਕਿੰਨਾ ਕੁ ਟਾਈਮ ਤੁਸੀਂ ਉਹਨਾਂ ਕੋਲੇ ਬੈਠੇ ਖੜੇ?
ਹੂੰ
ਉਹ ਤਾਂ ਮੇਨ ਤਾਂ ਇਹੀ ਕਹਿੰਦੇ ਵੀ ਜੇ ਅਸੀਂ ਆ ਸਕਦੇ, ਕਿਉਂਕਿ ਥੋੜਾ ਗਰੀਬ ਮੁਲਕ ਹੈ, ਥੋੜੇ
ਹੂੰ
ਹਾਂ,
ਹਾਲਾਤ
ਹੂੰ
ਵੀਜ਼ਾ ਨਹੀਂ ਦੇ ਰਹੇ ਉਹਨਾਂ ਨੂੰ ਆਪਣੇ ਵਾਲੇ।
ਵੱਖਰੇ ਹੈ ਥੋੜਾ ਜਿਹਾ, ਉਹਨਾਂ ਦਾ ਵੀਜ਼ਾ ਨਹੀਂ ਲੱਗਦਾ ਆਪਣੇ ਹੈਨਾ, ਤਾਂ ਕਰਕੇ ਇਧਰੋਂ ਕੋਈ ਸਪਾਂਸਰ ਵੀ ਨਹੀਂ ਮਿਲਦਾ ਉਹਨਾਂ ਨੂੰ,
ਹੂੰ ਹੂੰ
ਹੂੰ
ਹੂੰ
ਤਾਂ ਕਰਕੇ ਉਹ ਆ ਤਾਂ ਸਕੇ ਨਹੀਂ ਉਦੋਂ, ਨਾ ਉਹਨਾਂ ਦੇ ਘਰ ਆ ਸਕਦੇ ਆ
ਹੂੰ
ਹਾਂ
ਮੂਸੇ।
ਅੱਛਾ, ਜਦੋਂ ਉਹ ਬਾਈ ਨਾਲ ਉਹ ਘਟਨਾ
ਹਾਂ ਹਾਂ ਹਾਂ,
ਹਾਂ, ਤਾਂ ਉਹ ਕਹਿੰਦੇ ਅਸੀਂ ਆਉਣਾ ਚਾਹੁੰਦੇ ਸੀ ਉਦੋਂ।
ਵਾਪਰੀ। ਹਾਂ, ਅੱਛਾ,
ਰੀਸ ਸੀ ਉਹਨਾਂ ਦੀ,
ਹਾਂ
ਮਤਲਬ ਉਹਨਾਂ ਦੇ ਦਿਲ ਦੀ ਰੀਝ ਸੀਗੀ ਵੀ ਉਹਨਾਂ ਨੇ
ਰੀਸ
ਹੂੰ
ਪਹੁੰਚਣਾ ਸੀ ਇੱਥੇ, ਹਨਾ?
ਪਹੁੰਚਣਾ ਸੀ।
ਬਿਲਕੁਲ।
ਤੁਸੀਂ ਇਹ ਦੇਖੋ ਬਾਈ ਸਰ।
ਉਹ ਤਾਂ ਕੋਲੇ ਬੈਠ ਜਾਂਦੇ ਆ, ਉਹਨਾਂ ਨੂੰ ਕਿੰਨਾ ਟਾਈਮ ਹੀ ਸੁਣਾਈ ਚੱਲ ਸਿੱਧੂ ਦੀਆਂ ਗੱਲਾਂ, ਉਹਨਾਂ ਦਾ ਮਨ ਨਹੀਂ ਭਰਦਾ, ਉਹਨਾਂ ਟਾਈਮ ਹੀ ਸੁਣੀ ਜਾਂਦੇ ਆ।
ਹੂੰ ਅੱਛਾ, ਉਹਨਾਂ ਟਾਈਮ ਹੀ ਗੱਲਾਂ।
ਇੰਨਾ ਇੰਨਾ ਮੋਹ ਕਰਦੇ ਆ ਉਹ ਸਿੱਧੂ ਦਾ।
ਹੂੰ ਇਸ ਹਾਂ,
ਜਿੱਧਰ ਨੂੰ ਮੰਨ ਵੀ ਅਸੀਂ ਜਾਇਆ ਕਰੀਏ, ਸਾਡੇ ਪਿੱਛੇ ਪਿੱਛੇ।
ਹੂੰ।
ਮਤਲਬ ਸਿੱਧੂ ਦਾ ਕਰਕੇ
ਹਾਂਜੀ।
ਉਹਨਾਂ ਨੂੰ ਕੁੱਲ ਮਿਲਾ ਕੇ ਆਪਾਂ ਸਾਰੇ ਸਰਦਾਰ ਇੱਕੋ ਜਿਹੇ ਲੱਗਦੇ ਸੀ।
ਉੱਥੇ ਇੰਨਾ ਜ਼ਿਆਦਾ ਮੰਨਿਆ ਜਾਂਦਾ।
ਹੁਣ ਜਿਵੇਂ ਬਾਈ, ਚਲੋ ਮੈਂ ਤਾਂ ਪੱਗ ਨਹੀਂ ਬੰਨ੍ਹਦਾ, ਇਹ ਬਾਈ ਵਰਗੇ ਬੰਨ੍ਹਦੇ ਆ।
ਹਾਂ ਹਾਂ ਹੂੰ
ਉਹਨਾਂ ਨੂੰ ਤਾਂ ਸਾਡੇ ਵਿੱਚੋਂ ਮੰਨ ਚਲੋ ਐ ਚਾਹੁੰਦੇ ਸੀ ਵੀ ਸਿੱਧੂ ਮੂਸੇ ਵਾਲਾ ਅਸੀਂ ਦੇਖਦੇ ਆ ਉਹਨਾਂ ਨੂੰ ਬਕਾਇਦਾ।
ਹੂੰ ਬਾਕੀ ਜਦੋਂ ਤੁਸੀਂ ਦੱਸਿਆ
ਜਿਸ ਕਾਰਨ ਚੱਲ ਆਪਣੇ 'ਚ ਨਹੀਂ ਹੈਗਾ,
ਹਾਂ
ਹੋਊ ਵੀ ਸਾਡੇ ਕੋਲ ਦੇ ਨੇ, ਹਨਾ?
ਫੋਟੋ ਖਿਚਾਈ, ਵੀਡੀਓ ਬਣਾਈ ਉਹਨਾਂ ਨਾਲ। ਹਾਂ ਹਾਂ ਹਾਂ, ਬਹੁਤ
ਹਾਂ, ਬਹੁਤ ਜ਼ਿਆਦਾ ਪ੍ਰਭਾਵ ਪੈਂਦਾ ਬਾਈ, ਹਨਾ,
ਬਿਲਕੁਲ।
ਜ਼ਿਆਦਾ ਬਈ ਯਾਰ ਕਲਾ ਸੀ ਬਾਈ ਉਹਦੇ 'ਚ ਵੀ ਬੰਦੇ ਯਾਰ।
ਇਸ ਗੱਲ ਦਾ। ਤੁਸੀਂ ਬਾਈ ਕੁਲਦੀਪ, ਜਿਵੇਂ ਬਾਈ ਦੱਸ ਰਿਹਾ ਪ੍ਰੇਮ ਵੀ ਤੁਹਾਡੀ ਕਾਫੀ ਪ੍ਰੋਫੈਸਰਾਂ ਨਾਲ ਜਾਂ ਹੋਰ ਮਤਲਬ ਵਧੀਆ ਬੰਦਿਆਂ ਨਾਲ ਉੱਥੇ ਗੱਲਬਾਤ ਹੋਈ, ਉਹਨਾਂ ਦਾ ਵੀ ਇਹੀ ਜ਼ਿਕਰ ਸੀਗਾ ਸਿੱਧੂ ਮੂਸੇ ਵਾਲੇ ਬਾਰੇ?
ਹੂੰ,
ਸਿੱਧੂ ਮੂਸੇਵਾਲੇ ਬਾਰੇ ਤਾਂ ਦੇਖੋ ਪ੍ਰੋਫੈਸਰਾਂ ਨਾਲ ਜਾਂ ਉੱਥੇ ਡਾਕਟਰ ਸੀਗੇ ਜਿਹੜੇ, ਉਹਨਾਂ ਨਾਲ ਅਸੀਂ ਗੱਲ ਘੱਟ ਕੀਤੀ।
ਹੂੰ ਹੂੰ
ਉਹਨਾਂ ਨਾਲ ਅਸੀਂ ਉਹਨਾਂ ਦੇ ਮਾਹੌਲ ਬਾਰੇ, ਉਹਨਾਂ ਦੇ ਰਾਜਨੀਤਿਕ ਸਿਸਟਮ ਬਾਰੇ ਉਹਨਾਂ ਨਾਲ ਇਹ ਗੱਲਾਂ ਕੀਤੀਆਂ।
ਹਾਂ, ਉਹ ਤਾਂ ਉਹਨਾਂ ਦੇ ਮਾਹੌਲ ਬਾਰੇ, ਉੱਥੋਂ ਦੀ ਰਾਜਨੀਤੀ ਬਾਰੇ, ਵੰਡ ਬਾਰੇ, ਦੁਬਾਰੇ ਏਕਤਾ ਹੋ ਸਕਦੀ ਹੈ ਕਿ ਨਹੀਂ ਹੋ ਸਕਦੀ, ਜਾਂ ਕਰਤ- ਕਰਤਾਰਪੁਰ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਵੀ ਉੱਥੇ ਗੁਰੂ ਸਾਹਿਬ ਦਾ ਸੰਸਕਾਰ ਤੇ ਮੰਨ ਲਓ ਉਹਨਾਂ ਨੂੰ ਧਰਤੀ ਦੇ ਵਿੱਚ ਦਫਨਾਉਣ ਦਾ ਜਿਹੜਾ ਰੌਲਾ ਪੈ ਗਿਆ ਸੀ ਉਹਨਾਂ ਦੇ ਅੰਤਮ ਸਮੇਂ, ਉਹਦੇ ਬਾਰੇ ਅਸੀਂ ਗੱਲਾਂ ਕੀਤੀਆਂ।
ਹੂੰ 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 ਹੂੰ
ਤੇ ਵੈਸੇ ਉਹਨਾਂ ਨੂੰ ਵਿੱਚੋਂ ਵਿੱਚੋਂ ਦੀ ਜਦੋਂ ਅਸੀਂ ਦੱਸ ਦਿੰਦੇ ਸੀਗੇ ਵੀ ਅਸੀਂ ਮਾਨਸਾ ਤੋਂ ਆ, ਤਾਂ ਫਿਰ ਉਹਨਾਂ ਨੇ ਵੀ ਗੱਲ ਛੇੜਨੀ ਛੇੜਨੀ ਸੀ ਇੱਕ ਅੱਧੇ ਵਾਰੀ ਤਾਂ ਜ਼ਰੂਰ, ਤਾਂ ਉਹ ਛੇੜਦੇ ਸੀਗੇ ਗੱਲਾਂ ਤਾਂ।
ਹੂੰ ਹੂੰ ਹੂੰ
ਤੇ ਬਾਕੀ ਥੋੜਾ ਗਰੀਬ ਮੁਲਕ ਹੈ ਆਪਣੇ ਨਾਲੋਂ, ਹਾਂ, ਤਾਂ ਕਰਕੇ
ਆਪਣੇ ਨਾਲ ਜ਼ਿਆਦਾ ਗਰੀਬ ਹੈ ਨਾ।
ਪਛੜ ਗਿਆ।
ਆਪਾਂ ਕਹਿ ਲਈਏ, ਆਪਾਂ ਕਹਿ ਦਿੰਦੇ ਆ ਵੀ ਆਪਾਂ ਕੈਨੇਡਾ ਅਮਰੀਕਾ ਤੋਂ ਪਿੱਛੇ ਆ, ਕਹਿ ਦਿੰਦੇ ਆ ਨਾ ਆਪਾਂ, ਤੇ ਉਹ ਆਪਣੇ ਤੋਂ ਐਂ ਲੱਗਦਾ ਪਿੱਛੇ ਆ।
ਹੂੰ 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 ਹੂੰ
ਪਿੱਛੇ।
ਉਹ ਆਪਣੇ ਤੋਂ ਪਿੱਛੇ ਨੇ ਹਨਾ।
ਹਾਂ, ਬਲ ਪਿੱਛੇ ਕਹਿ ਲਓ ਜਾਂ ਐਂ ਕਹਿ ਲਓ ਵੀ ਸੱਭਿਆਚਾਰ ਸਾਂਭੀ ਬੈਠੇ ਆਪਦਾ ਉਹ, ਹਨਾ, ਆਪਦੇ ਕੱਪੜਾ ਲੀੜਾ ਨਹੀਂ ਛੱਡਿਆ ਉਹਨਾਂ ਨੇ, ਜਿਹੜਾ ਪਹਿਲਾਂ ਆਪਦਾ ਖਾਣ ਪੀਣ ਨਹੀਂ ਉਹਨਾਂ ਨੇ ਛੱਡਿਆ।
ਹੂੰ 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 ਮਤਲਬ ਉਸੇ ਧਰਾਤਲ ਤੇ ਅੱਜ ਵੀ ਉਹ ਜਿਉਂ ਰਹੇ ਨੇ, ਉਸੇ
ਹੈਗੇ ਜਿਉਂ
ਜਿਉਂ ਰਹੇ।
ਹਾਂਜੀ
ਵਿਰਸੇ 'ਚ, ਉਸੇ ਪਹਿਰਾਵੇ 'ਚ।
ਵਿੱਚ ਸਾਨੂੰ ਮੁੰਡੇ ਵੇਲੇ ਉਹ ਤਾਂ ਕਹਿੰਦੇ
ਹਾਂਜੀ।
ਹੂੰ
ਯਾਰ ਤੁਸੀਂ ਤਾਂ ਥੋੜੇ ਜਿਹੇ ਅੰਗਰੇਜ਼ਾਂ ਦੇ ਪਿੱਛੇ ਵੱਧ ਲੱਗਦੇ ਹੋ, ਕਹਿੰਦੇ ਜਿਹੜੇ ਚੜ੍ਹਦੇ ਪੰਜਾਬ ਵਾਲੇ ਹੋ, ਪੈਂਟਾਂ ਜੀਨਾਂ ਪਾਉਣ ਲੱਗ ਗਏ।
ਅੱਛਾ। ਹੂੰ ਪੱਛਮੀ ਸੱਭਿਆ
ਆਪਣੇ ਕੁੱਲ ਮਿਲਾ
ਹਾਂ
ਉਹ
ਸੱਭਿਆਚਾਰ ਦਾ ਸ਼ਿਕਾਰ ਹੋ ਗਏ।
ਕੇ ਵੀ ਇਹ ਜਿਵੇਂ ਹਾਂ ਜਿਵੇਂ ਆਪਣੇ ਔਰਤਾਂ ਦਾ ਪਹਿਰਾਵਾ ਦੇਖ ਚੇਂਜ ਹੋ ਗਿਆ,
ਹਾਂ,
ਹੂੰ
ਸਲਵਾਰ ਸੂਟ ਤੋਂ ਜ਼ਿਆਦਾਤਰ ਆਪਾਂ ਲੋਰਾਂ ਟੀ ਸ਼ਰਟਾਂ ਤੇ ਆ ਗਏ।
ਉਹ
ਹੂੰ ਹੂੰ
ਇਹ ਉਹ ਚੀਜ਼ਾਂ ਉਹ ਮੰਨਦੇ ਆ, ਉਹ
ਤਾਂ ਕਹਿੰਦੇ ਸਾਡੇ ਤਾਂ ਇਹ ਤਾਂ ਕਿਤੇ ਮਾੜਾ
ਉੱਥੇ ਸਾਨੂੰ ਬੱਸ ਦੇ ਵਿੱਚ ਨਾ ਜੀ ਦੋ ਮੁੰਡੇ ਮਿਲੇ ਆਰਮੀ ਵਾਲੇ।
ਹਜੇ ਵੀ।
ਹੂੰ
ਉਹਨਾਂ ਦਾ ਪਤਾ ਸਾਨੂੰ ਉਹਨਾਂ ਦੇ ਹੱਥ ਦੇ ਵਿੱਚ ਵਰਦੀ ਦੇਖ ਕੇ ਪਤਾ ਲੱਗਿਆ ਵੀ ਉਹਨਾਂ ਦੇ ਕੋਲ ਵਰਦੀ ਸੀ ਵੀ ਇਹ ਆਰਮੀ ਵਾਲੇ ਆ।
ਹੂੰ
ਮਿਲੇ ਉਹ ਸਾਨੂੰ ਕੁੜਤੇ ਪਜਾਮੇ ਦੇ ਵਿੱਚ।
ਅੱਛਾ, ਮਤਲਬ ਉਹ ਆਪਣੇ ਪਹਿਰਾਵੇ ਨਾਲ ਅੱਜ ਵੀ ਜੁੜੇ ਹੋਏ ਨੇ।
ਹਾਂ, ਉਹ ਕਹਿੰਦੇ ਵੀ ਅਸੀਂ ਆਪਣਾ ਪਹਿਰਾਵਾ ਨਹੀਂ ਛੱਡਦੇ।
ਬਿਲਕੁਲ ਜੀਨ ਦੀਆਂ ਪੈਂਟਾਂ ਜਾਂ ਕੋਈ ਹੋਰ ਸਕਰਟਾਂ, ਇਹ ਤਾਂ ਕਹਿੰਦੇ ਪਹਿਰਾਵਾ ਕਿਤੇ ਵੱਡੀਆਂ ਯੂਨੀਵਰਸਿਟੀਆਂ ਜਿਹੜੀਆਂ ਇਸਲਾਮਾਬਾਦ ਹੈ ਵੱਡੇ ਅਮੀਰਾਂ ਦੀਆਂ, ਉੱਥੇ ਹੀ ਹੈ ਮਾੜਾ ਮੋਟਾ, ਨਹੀਂ ਤਾਂ ਕਹਿੰਦੇ ਸਾਡੇ ਤਾਂ ਉਹ ਸਲਵਾਰ ਵਾਲਾ ਜਿਹੜਾ ਕੁੜਤਾ ਪਜਾਮਾ ਉਹੀ ਪਾਉਂਦੇ ਆ।
ਹੂੰ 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 ਬੁਰਕੇ ਵਾਲਾ ਜਾਂ ਜਿਹੜਾ ਉਹ ਸਿਸਟਮ
ਪਠਾਣੀ ਕੁੜਤਾ ਪਜਾਮਾ।
ਹੂੰ।
ਹਾਂ, ਉਹੀ ਚੱਲਦਾ।
ਚੱਲਦਾ, ਉਹ ਉਹੀ ਚੱਲਦਾ ਹਨਾ।
ਹਾਂ, ਉੱਥੇ ਉਹਨਾਂ ਦਾ ਆਪਦਾ ਇੱਕ ਖੇਤਰੀ ਕੱਪੜਾ ਜਿਹਨੂੰ ਬੋਸਕੀ ਕਹਿੰਦੇ ਆ, ਉਹ
ਹੂੰ ਹੂੰ
ਹੂੰ
ਉਹੀ ਪਾਉਂਦੇ ਆ ਵੱਧ ਉਹ।
ਜ਼ਿਆਦਾ।
ਹਾਂ,
ਤੇ ਵੇਚਣ ਦੀ ਵੀ ਉਹ ਬੋਸਕੀ ਬੋਸਕੀ ਕਰੀ ਜਾਂਦੇ, ਉਸੇ ਦੀ ਕੋਸ਼ਿਸ਼ ਕਰਦੇ
ਹੂੰ
ਉਹੀ ਵੇਚਦੇ ਆ।
ਆ।
ਹਾਂ,
ਅੱਛਾ।
ਉਹਦੀ ਕਹਿੰਦੇ ਆਪਣੇ ਪੰਜਾਬੀ ਨੂੰ ਬੋਸਕੀ ਆ, ਪਾਕਿਸਤਾਨ ਦਾ ਬੜਾ ਮਸ਼ਹੂਰ ਆ, ਲੈ ਕੇ ਜਾਓ।
ਆ ਇੱਕ ਉਹ ਚੱਪਲਾਂ ਹੁੰਦੀਆਂ ਜਿਹੜੀਆਂ ਸੈਂਡਲ ਕਹਿੰਦੇ ਨੇ ਆਪਾਂ,
ਹਾਂ ਹਾਂ
ਹੂੰ
ਉਹ ਪਿਸ਼ਾਵਰੀ ਸੈਂਡਲ ਵੱਜਦੇ ਆ, ਉਹ ਇਮਰਾਨ ਖਾਨ ਪਾਉਂਦਾ, ਉਹ ਲੈ ਕੇ ਵੀ ਆਇਆ ਮਾਣਕ,
ਹੂੰ ਹੂੰ ਅੱਛਾ।
ਹਾਂਜੀ।
ਤੇ ਉਹ ਪਿਸ਼ਾਵਰੀ ਸੈਂਡਲ ਵੀ ਲਿਆਂਦੇ, ਇਮਰਾਨ ਖਾਨ ਵਾਲੇ ਵੱਜਦੇ ਆ।
ਠੀਕ ਹੈ।
ਹਾਂ,
ਅੱਛਾ ਅੱਛਾ।
ਹਾਂਜੀ, ਬਾਕੀ ਜੋੜੇ ਜੁੱਤੀਆਂ ਦਾ ਤੁਹਾਨੂੰ ਪਤਾ ਹੀ ਹੈ ਹਨਾ, ਉਧਰ ਹੈਂਡਮੇਡ ਕੰਮ ਹੈ ਇਹ।
ਹੂੰ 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 ਹਾਂ, ਅੱਛਾ ਬਾਈ ਕੁਲਦੀਪ, ਜਿਵੇਂ ਗੱਲ ਹੋਈ ਸੀ, ਤੁਸੀਂ ਕਿਹਾ ਵੀ ਤੁਸੀਂ ਉੱਥੇ ਪ੍ਰੋਫੈਸਰਾਂ ਨਾਲ ਗੱਲ ਕੀਤੀ ਹੈ ਨਾ ਕਰਤਾਰਪੁਰ ਦੇ ਇਤਿਹਾਸ ਬਾਰੇ, ਕੁਛ ਕੁ ਤੁਸੀਂ ਦੱਸਣਾ ਚਾਹੋਗੇ ਸਾਨੂੰ ਵੀ ਕੋਈ ਥੋੜੇ ਬਹੁਤਾ ਜਿੰਨਾ ਕੁ ਦੱਸ ਸਕਦੇ ਹੋ ਕੋਈ?
ਇੱਕ ਤਾਂ ਉਹ ਪ੍ਰੋਫੈਸਰ ਨੇ ਸਾਨੂੰ ਦੱਸਿਆ ਵੀ ਮੇਰੀ ਇੱਕ ਵਾਰੀ ਮੌਕਾ ਮਿਲਿਆ ਮੈਨੂੰ ਵੀ ਜਾਣ ਦਾ ਤੁਹਾਡੇ ਇੰਡੀਆ ਦੇ ਵਿੱਚ
ਹੂੰ ਹੂੰ
ਬਹੁਤ ਦੋ ਹਜ਼ਾਰ ਦੋ ਚ ਕਹਿੰਦਾ ਸੀ ਨਾ ਬਾਬਾ ਉਹ।
ਦੋ ਹਜ਼ਾਰ ਦੋ ਦੇ ਵਿੱਚ, ਕਹਿੰਦਾ ਉਦੋਂ ਪ੍ਰਧਾਨ ਮੰਤਰੀ ਵੀ ਗਿਆ ਸੀ ਕਹਿੰਦਾ ਸਾਡਾ, ਨਾ ਨਾ ਉਦੋਂ ਕੋਈ ਹੋਰ ਸੀ ਜੋ ਵੀ ਹੋਇਆ।
ਇਮਰਾਨ ਖਾਨ ਜਾਂ ਕਿਹੜਾ ਸੀ ਉਸ ਸਮੇਂ ਦਾ? ਅੱਛਾ।
ਤੇ ਉਦੋਂ ਮੈਚ ਹੋਇਆ ਸੀ ਕਹਿੰਦਾ ਬੰਗਲੌਰ ਦੇ ਵਿੱਚ,
ਬੰਗਲੌਰ ਲੜਾਇਆ ਸੀ।
ਹੂੰ।
ਤੇ ਉਹ ਕਹਿੰਦਾ ਬੰਗਲੌਰ ਮੈਂ ਮੈਚ ਦੇਖਣ ਗਿਆ ਸੀ।
ਅੱਛਾ।
ਜਾਂ ਜਿਵੇਂ ਅਜਮੇਰ ਸ਼ਰੀਫ ਰਾਜਸਥਾਨ 'ਚ ਵੀ ਆਉਂਦੇ ਆ ਉਹ ਲੋਕ।
ਹੂੰ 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 ਹੂੰ।
ਮੰਨ ਲਓ ਸਿਲੈਕਟਡ ਲੋਕਾਂ ਨੂੰ ਹੀ ਵੱਧ ਵੀਜ਼ੇ ਮਿਲਦੇ ਆ।
ਇੱਧਰ ਆਉਣ ਲਈ।
ਹਾਂ, ਅਪਰ ਕਲਾਸ ਨੂੰ, ਐਲੀਟ ਕਲਾਸ ਨੂੰ।
ਹੂੰ ਹੂੰ
ਤੇ ਬਾਕੀ ਜਿਵੇਂ ਆਮ ਲਕਾਈ ਹੈ ਜਿਹੜੀ ਉੱਥੇ ਹਨਾ, ਕੰਮਕਾਰ ਵਾਲੀ ਕਿਸਾਨ ਮਜ਼ਦੂਰ ਹੈ, ਉਹਨਾਂ ਦਾ ਤਾਂ ਜਿਵੇਂ ਕਹਿ ਲਓ ਵੀ ਰੋਜੀ ਰੋਟੀ ਦੇ ਵੱਲ ਹੀ ਵੱਧ ਧਿਆਨ ਹੈ ਹਨਾ, ਘੁੰਮਣ ਵੱਲ ਜਾਂ ਇੱਧਰ ਉੱਧਰ ਜਾਣ ਵੱਲ ਤਾਂ ਫੇਰ ਹੀ ਸੋਚਦਾ ਬੰਦਾ ਜਦੋਂ ਥੋੜਾ ਬਹੁਤਾ ਸੌਖਾ ਹੋਵੇ,
ਹੂੰ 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 ਹੂੰ। ਜਦੋਂ ਉਹਨਾਂ ਕੋਲੇ ਕੁਛ
ਸੌਖਾ ਹੋਵੇ, ਹਾਂ,
ਸਾਧਨ ਹੋਵੇ।
ਸੇਵਿੰਗ ਹੋਵੇ ਜਾਂ ਕੁਛ
ਹਾਂ
ਸੇਵਿੰਗ ਹੋਵੇ, ਹਾਂ,
ਸਾਧਨ ਹੋਵੇ ਹਨਾ, ਜਟਾ ਸਕਦਾ ਹੋਵੇ ਸਾਧਨ।
ਹਾਂਜੀ
ਮਤਲਬ ਉਹ ਲੋਕ ਅੱਜ ਵੀ ਉਸੇ ਗਰੀਬੀ 'ਚ ਦਿਨ
ਜਿਉਂ ਰਹੇ
ਜਿਉਂ ਰਹੇ ਆ।
ਕੱਟ ਰਹੇ ਨੇਗੇ ਵੀ ਉਹ ਬਾਹਰ ਅੰਦਰ ਘੱਟ ਜਾਂਦੇ ਨੇ ਹਨਾ।
ਬਿਲਕੁਲ।
ਹੂੰ। ਇਸ ਤੋਂ ਇਲਾਵਾ ਬਈ ਜਾਂਦੇ ਹੋਏ ਇੱਕ ਲਾਸਟ ਤੇ ਛੋਟਾ ਇੱਕ ਹੋਰ ਸਵਾਲ ਹੈ ਵੀ ਜਿਵੇਂ ਤੁਸੀਂ ਕਹਿੰਦੇ ਸੀ ਵੀ ਉੱਥੇ ਗੁਰੂ ਨਾਨਕ ਦੇਵ ਜੀ ਦੇ ਸੰਸਕਾਰ ਜਾਂ ਜੋ ਵੀ ਹੋਇਆ ਉਹਦੇ ਬਾਰੇ ਕੁਛ
ਜਾਂ ਅੰਗੀਠਾ ਸਾਹਿਬ
ਹਾਂਜੀ, ਉਹ ਵੀ ਤੁਹਾਨੂੰ ਇਹ ਦੱਸ ਦੇਗਾ ਆਪਣਾ ਮਨਪ੍ਰੀਤ, ਅਸੀਂ ਦੋਨਾਂ ਨੇ ਪੜਿਆ ਸੀਗਾ ਉੱਥੇ,
ਥੋੜਾ ਬਹੁਤ। ਮਨਪ੍ਰੀਤ ਜੀ। ਹੂੰ
ਉੱਥੇ ਨਾ ਜੀ
ਪੁੱਛ ਵੀ ਕਰੀ ਸੀ ਅਸੀਂ।
ਹੂੰ
ਜਿਹੜਾ ਦਰਬਾਰ ਸਾਹਿਬ ਹੈਗਾ,
ਹੂੰ
ਉਹ ਸਕੂਨ ਦੇਣ ਵਾਲੀ ਜਗ੍ਹਾ ਹੈ, ਬਹੁਤ ਵਧੀਆ ਸ਼ਾਂਤੀ ਫੀਲ ਹੁੰਦੀ ਹੈ।
ਉਹ ਉੱਥੇ ਕੀ ਸੀਗਾ ਵੀ ਜਦੋਂ ਗੁਰੂ ਗ੍ਰੰਥ ਨਾਨਕ ਦੇਵ ਜੀ ਨੇ ਜੋਤੀ ਜੋਤ ਸਮਾਏ, ਉਹਨਾਂ ਨੇ ਜੋਤੀ ਜੋਤ ਸਮਾਉਣ ਤੋਂ ਬਾਅਦ ਦੇ ਵਿੱਚ ਉੱਥੇ ਸਿੱਖਾਂ ਦੇ ਵਿੱਚ ਤੇ ਮੁਸਲਮਾਨ ਦੇ ਭਾਈ ਸੀ ਜਿਹੜੇ, ਉਹਨਾਂ ਦੇ ਵਿੱਚ ਆਪਸ ਦੇ ਵਿੱਚ ਵੀ ਬਹਿਸ ਹੋ ਗਈ।
ਹੂੰ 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 ਹੂੰ
ਉਹ ਕਹਿੰਦੇ ਵੀ ਸਾਡਾ ਗੁਰੂ ਹੈ, ਅਸੀਂ ਦਫਨਾਵਾਂਗੇ, ਤੇ ਸਿੱਖ ਕਹਿੰਦੇ ਵੀ ਸਾਡਾ ਗੁਰੂ ਹੈ, ਅਸੀਂ ਸੰਸਕਾਰ ਕਰਾਂਗੇ।
ਹੂੰ ਹੂੰ। ਸੰਸਕਾਰ ਕਰਾਇਆ। ਹੂੰ
ਉਸ ਤੋਂ ਬਾਅਦ ਦੇ ਵਿੱਚ ਕਾਫੀ ਬਹਿਸ ਹੋਣ ਤੋਂ ਬਾਅਦ ਦੇ ਵਿੱਚ ਉੱਥੇ ਕਹਿੰਦੇ ਕੋਈ ਮਹਾਂਪੁਰਖ ਆਏ, ਵੀ ਗਿਆਨੀ ਬੰਦਾ ਸੀਗਾ ਜਿਹੜਾ ਉਸ ਸਮੇਂ ਉੱਥੇ, ਉਹਨੇ ਕੀ ਕਰਿਆ ਵੀ ਆ ਕੇ ਕਰਿਆ ਵੀ ਉਹ ਕਹਿੰਦਾ ਵੀ ਆਪਾਂ ਕੋਈ ਗੱਲ ਨਹੀਂ ਭਾਈ, ਹੱਲ ਲੱਭਦੇ ਆ ਇਸਦਾ।
ਹੂੰ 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 ਹੂੰ
ਉਹ ਗੁਰੂ ਸਾਹਿਬ ਦੀ ਜਿਹੜੇ ਉਹ ਪਈ ਸੀ ਦੇਹੀ ਪਈ ਸੀ ਜਦੋਂ, ਉਹਦੇ ਉੱਪਰ ਚਾਦਰ ਦੇ ਦਿੱਤੀ ਉਹਨਾਂ ਨੇ, ਚਾਦਰ ਦੇ ਦਿੱਤੀ।
ਹੂੰ ਹੂੰ
ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਇਹਦਾ ਹੱਲ ਲੱਭਾਂਗੇ ਵੀ ਆਪਾਂ ਇਹ ਜਿਹੜੀ ਚਾਦਰ ਹੈਗੀ ਵੀ ਇਹਦਾ ਉਹ ਕਰਦੇ ਆਂ।
ਹੂੰ
ਉਹ ਜਦੋਂ ਚਾਦਰ ਚੱਕੀ ਤੇ ਨੀਚੇ ਕਹਿੰਦੇ ਵੀ ਉਹਦੇ ਗੁਰੂ ਸਾਹਿਬ ਦੀ ਦੇਹੀ ਹੈ ਨਹੀਂ ਸੀ, ਉਹਦੇ ਫੁੱਲ ਬਣ ਗਏ ਸੀ।
ਹੂੰ ਹੂੰ
ਤਾਂ ਮੁਸਲਮਾਨਾਂ ਨੇ ਕੀ ਕਰਿਆ, ਆਪਦੇ ਹਿੱਸੇ ਦੇ ਅੱਧੇ ਫੁੱਲ ਸੀ ਜਿਹੜੇ ਉਹ ਦਫਨਾ ਤੇ,
ਹੂੰ
ਅੱਧੀ ਚਾਦਰ।
ਅੱਧੀ ਚਾਦਰ ਅੱਧੇ ਫੁੱਲ,
ਹੂੰ
ਹੂੰ
ਤੇ ਉਧਰੋਂ ਜਿਹੜੇ ਵੀ ਸਿੱਖ ਸੀਗੇ ਉਹਨਾਂ ਨੇ ਉਹਦਾ ਸੰਸਕਾਰ ਕਰਤਾ।
ਹੂੰ। ਅੱਛਾ।
ਮਤਲਬ ਸਾਂਝਾ ਹੀ ਸੀਗਾ ਗੁਰੂ ਨਾਨਕ
ਗੁਰੂ ਨਾਨਕ ਦੇਵ
ਸਾਂਝਾ ਸੀ
ਦੇਵ ਜੀ ਸਭ ਦਾ।
ਜੀ ਸਾਹਿਬ,
ਹਾਂ, ਸਰਬ ਸਾਂਝੇ ਗੁਰੂ।
ਉੱਥੇ ਬਾਕਾਇਦਾ,
ਹਾਂ, ਸਰਬ
ਹਾਂ
ਹੂੰ
ਸਾਂਝੇ ਗੁਰੂ ਸੀ।
ਬਾਕਾਇਦਾ ਉੱਥੇ ਇੱਧਰ ਦਰਬਾਰ ਸਾਹਿਬ ਹੈ ਤੇ ਨਾਲ ਹੀ ਉਹ ਮਜ਼ਾਰ ਹੈਗੀ ਜਿੱਥੇ ਸੰਸਕਾਰ ਕਰਿਆ ਸੀ ਤੇ ਦਫਨਾਏ ਸੀ।
ਹੂੰ ਹੂੰ। ਤੇ ਜਿੱਥੇ ਦਫਨਾਏ ਸੀ, ਦੋਨੋਂ ਚੀਜ਼ਾਂ
ਦਫਨਾਇਆ ਨਾਲ ਨਾਲ ਹੀ ਹੈ।
ਦੋਨੋਂ ਚੀਜ਼ਾਂ ਇਕੱਠੇ ਨਾਲ।
ਇਕੱਠੀਆਂ ਨੇ, ਮਤਲਬ ਅੱਜ ਵੀ ਸਾਂਝੀ ਵਾਲਤਾ ਦਾ ਆਪਾਂ
ਗੁਰਦੁਆਰੇ ਵਾਲੀ ਜਗ੍ਹਾ ਬਹੁਤ
ਹਾਂਜੀ,
ਚੱਲ।
ਜ਼ਿਆਦਾ ਮੰਨ ਚਲੋ ਖੁੱਲੀ ਡੁੱਲੀ ਜਗ੍ਹਾ, ਕੁੱਲ ਮਿਲਾ ਕੇ ਹੋ ਸਕਦੀ ਹੈ ਪੰਜ ਦਸ ਕਿੱਲਿਆਂ ਚ ਹੋਵੇ, ਹੈਗੀ ਆ ਮੰਨ ਚੱਲ ਵੀ ਖੁੱਲੀ ਜਗ੍ਹਾ, ਆਪਾਂ ਨੂੰ ਗੈਸ ਨਹੀਂ ਕਰ ਸਕਦੇ ਆਪਾਂ ਇਹ ਗੱਲ ਨੂੰ।
ਹੂੰ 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 ਹੂੰ
ਤੇ ਗੁਰਦੁਆਰੇ ਵਾਸਤੇ ਅਕਵਾਇਰ ਕੀਤੀ ਜ਼ਮੀਨ, ਉਹ ਇੱਥੇ ਅਸੀਂ ਸਾਨੂੰ ਉਹ ਦੱਸ ਰਹੇ ਸੀ, ਉਹ ਕਹਿੰਦੇ ਪੰਦਰਾਂ ਸੌ ਏਕੜ ਤੱਕ ਇਮਰਾਨ ਨੇ, ਪ੍ਰਧਾਨ ਮੰਤਰੀ ਨੇ ਪੰਦਰਾਂ ਸੌ ਏਕੜ ਅਕਵਾਇਰ ਕੀਤੀ,
ਹੂੰ। ਪੰਦਰਾਂ ਸੌ ਏਕੜ ਗੁਰਦੁਆਰਾ ਸਾਹਿਬ ਵਾਸਤੇ ਅਕਵਾਇਰ
ਹਾਂ,
ਅਕਵਾਇਰ
ਕੀਤੀ ਹੋਈ ਜ਼ਮੀਨ।
ਅਕਵਾਇਰ ਨਾਮ ਲਵਾਤੀ ਉਹਨਾਂ ਦੇ,
ਉੱਥੇ
ਨਾਮ ਲਵਾ
ਅੱਛਾ, ਗੁਰਦੁਆਰਾ ਸਾਹਿਬ
ਉਹਨਾਂ ਲੋਕਾਂ ਤੋਂ ਖਰੀਦ ਕੇ
ਗੁਰਦੁਆਰਾ ਸਾਹਿਬ ਦੇ ਨਾਮ ਲਵਾ
ਟਰਸਟ ਨੇ ਜਾਂ ਜੋ ਵੀ ਹੋਇਆ ਹੈ ਨਾ।
ਗੁਰੂ। ਹਾਂ।
ਪੰਦਰਾਂ ਸੌ ਏਕੜ।
ਉਹ ਪੁਰਾਣੀ ਮੰਨੇ ਚਲੋ ਬਾਬਾ ਉਹ ਕਿਵੇਂ ਦੱਸਦੇ ਸੀ ਆਪਾਂ ਨੂੰ?
ਹੂੰ
ਕਰਤਾਰਪੁਰ ਜੋ ਉੱਥੇ ਮੈਨੇਜਮੈਂਟ ਹੈ ਗੁਰੂ ਘਰ ਦੀ,
ਹਾਂ,
ਹੂੰ
ਮਤਲਬ ਉੱਥੇ ਦੋ ਹਜ਼ਾਰ ਉੱਨੀ ਚ ਫੋਟੋਆਂ ਲੱਗੀਆਂ ਹੋਈਆਂ, ਇਕੱਲਾ ਗੁਰੂ ਘਰ ਹੀ ਸੀ ਐ,
ਹਾਂ,
ਅੱਛਾ।
ਜਿਵੇਂ ਕਹਿ ਲਓ ਵੀ ਆਲੇ ਦੁਆਲੇ ਸੁੰਨਸਾਨ
ਜਿਵੇਂ ਆਪਾਂ
ਵੀ ਵੀ
ਸੀ ਕੋਈ।
ਕਹਿ ਲਈਏ ਜਿਵੇਂ ਆਪਣੇ ਨਜ਼ਦੀਕ ਮਠਿਆਈਸਰ ਸਾਹਿਬ ਹੈ, ਬਸ ਸੇਮ ਲਾ ਲਓ ਤੁਸੀਂ ਵੀ
ਹੂੰ ਹੂੰ
ਫਿਰ ਉਹਨਾਂ ਨੇ ਉੱਥੋਂ ਉਹਨੂੰ ਬਿਲਡ ਕਰਨਾ ਸ਼ੁਰੂ ਕੀਤਾ ਦੋ ਹਜ਼ਾਰ ਉੱਨੀ ਵੀਹ
ਉਵੇਂ ਸੀ।
ਹੂੰ
ਏਦਾਂ। ਉੱਨੀ ਦੇ ਵਿੱਚ ਕੋਰੀਡੋਰ ਖੋਲ੍ਹਣਾ ਖੋਲ੍ਹਿਆ, ਕਹਿ ਲਓ ਪੰਜ ਸਾਲ ਹੋ ਗਏ ਹੈ ਨਾ ਅੱਜ।
ਹੂੰ
ਹੂੰ ਹੂੰ ਹੂੰ ਹੂੰ
ਮੰਨ ਲਓ ਉਦੋਂ ਨੂੰ ਉਹਨਾਂ ਨੇ ਹੌਲੀ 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 ਉਹਨੂੰ ਡਿਵੈਲਪ ਕੀਤਾ।
ਹੌਲੀ ਹੌਲੀ ਡਿਵੈਲਪ ਕੀਤਾ, ਮਤਲਬ ਉਸ ਤੋਂ ਪਹਿਲਾਂ ਉਹ ਓਡਾ
ਹੌਲੀ ਹੌਲੀ ਹਾਂ
ਨਹੀਂ ਸੀ, ਹਾਂ
ਨਹੀਂ ਸੀਗਾ। ਇਮਰਾਨ ਖਾਨ ਨੇ ਜੇ ਪੰਦਰਾਂ ਸੌ ਏਕੜ ਲੈ ਕੇ ਦਿੱਤੀ ਤਾਂ ਉਸੇ ਚ ਉਹਦਾ
ਹਾਂ ਹਾਂ
ਹਾਂ ਹਾਂ ਬਿਲਕੁਲ ਬਿਲਕੁਲ, ਹਾਂ
ਫਲਾਹ ਹੋਇਆ, ਮਤਲਬ ਗੁਰੂ ਘਰ ਦਾ ਜਿਹੜੀਆਂ ਵੀ ਚੀਜ਼ਾਂ ਬਣੀਆਂ, ਰਿਹਾਇਸ਼ ਵਗੈਰਾ ਜਾਂ ਜੋ ਵੀ ਬਣਿਆ ਹਨਾ।
ਹਾਂਜੀ,
ਹੂੰ।
ਹਾਂਜੀ।
ਹਾਂ, ਉਸ ਤੋਂ ਇਲਾਵਾ ਬਾਈ ਜਾਂਦੇ ਹੋਏ ਕੋਈ ਦੋ ਗੱਲਾਂ ਤੁਸੀਂ ਦੱਸਣੀਆਂ ਚਾਹੁੰਦੇ ਹੋ ਜਿਹੜੀਆਂ ਸਾਰਿਆਂ ਲਈ ਮਹੱਤਵਪੂਰਨ ਹੋਣ?
ਦੋ
ਦੇਖੋ, ਜਿਹਨੂੰ ਮੌਕਾ ਮਿਲਦਾ ਦਰਸ਼ਨ ਕਰਨ ਜ਼ਰੂਰ ਜਾਓ।
ਹੂੰ
ਜਿੱਥੋਂ ਤੱਕ ਹੁੰਦਾ, ਜਿੰਨੀ ਵੀ ਕੋਸ਼ਿਸ਼ ਹੁੰਦੀ ਆ, ਟਾਈਮ ਤੋਂ ਟਾਈਮ ਕੱਢ ਕੇ ਇੱਕ ਵਾਰ ਦਰਸ਼ਨ ਜ਼ਰੂਰ ਕਰਕੇ ਆਓ,
ਹੂੰ
ਜਿਵੇਂ ਤੁਸੀਂ ਦੱਸਿਆ ਤੁਹਾਨੂੰ ਅਸੀਂ ਵੀ ਖਰਚਾ ਕੋਈ ਨਹੀਂ ਹੈਗਾ।
ਫਤਿਹ ਕਰਕੇ।
ਹੂੰ
ਇੱਕ ਤਾਂ ਉਹ ਵੀਹ ਡਾਲਰ ਜਿਹੜੀ ਪੰਦਰਾਂ ਸੋਲਾਂ ਸੌ ਰੁਪਈਆ
ਹੂੰ
ਬਸ ਉਹ ਫੀਸ ਹੈ।
ਫੀਸ ਲੱਗਦੀ ਆ, ਉਹ
ਬਸ ਮੇਨ ਤਾਂ ਉਹੀ ਮੰਨੀਏ, ਉਸ ਤੋਂ ਬਾਅਦ ਤਾਂ
ਹਾਂ।
ਉਹੀ ਹੈ ਬਸ।
ਆਪਣੀ ਇੱਛਾ ਹੈਗੀ ਹੈ ਨਾ ਆਪਾਂ
ਹਾਂ।
ਉਦੋਂ ਦੂਜੀ ਤਾਂ ਆਪਣੀ ਹਿੱਸਾ, ਬਾਕੀ ਕਿਰਾਇਆ ਭਾੜਾ ਕਹਿ ਲਓ ਵੀ ਅੰਮ੍ਰਿਤਸਰ ਸਾਹਿਬ ਹੀ ਜਾਣਾ, ਐਂ ਕਹਿ ਲਓ।
ਕੀ ਕਰਨਾ। ਹਾਂ। ਹੂੰ ਹੂੰ ਬਸ ਆਏਂ ਇਹੀ ਮੰਨ ਸਕਦੇ ਹਾਂ
ਹਾਂ, ਡੇਰਾ ਬਾਬਾ ਨਾਨਕ ਤੀਹ
ਹੂੰ।
ਆਪਾਂ ਵੀ ਹਜ਼ਾਰ ਕੁ ਰੁਪਏ ਦਾ ਇਹ ਮੰਨ ਲਓ
ਕਿਲੋਮੀਟਰ।
ਅੱਗੇ ਬਸ ਤੀਹ
ਆਉਣ ਜਾਣ ਦਾ ਬਸ।
ਹਜ਼ਾਰ ਕੁ ਰੁਪਈਆ ਮੰਨ
ਕਿਲੋਮੀਟਰ ਅੰਮ੍ਰਿਤਸਰ ਤੋਂ,
ਮੰਨ ਲਓ ਕਹਿਣ ਦਾ ਮਤਲਬ ਵੀ ਤੁਸੀਂ ਘਰੋਂ ਨਿਕਲਣਾ,
ਕੇ ਚੱਲੋ ਉੱਪਰ ਖਰਚਾ।
ਹੂੰ
ਖਰਚਾ ਕੋਈ ਇਹ ਨਹੀਂ ਹੈਗਾ ਵੀ ਮੈਂ ਕਿਤੇ ਹੋਰ ਜਾ ਰਿਹਾ ਵੱਧ ਲੱਗਣਗੇ।
ਹੂੰ।
ਹੂੰ ਹੂੰ ਹੂੰ
ਸੋ ਵੱਧ ਤੋਂ ਵੱਧ ਜਾਓ।
ਕੁੱਲ ਮਿਲਾ ਕੇ ਆਪਾਂ ਜਿਵੇਂ ਦੇਖੀਏ ਆਪਣਾ ਤਿੰਨ ਚਾਰ ਹਜ਼ਾਰ ਰੁਪਇਆ।
ਉੱਥੇ ਕਹਿ ਵੀ ਰਹੇ ਆ ਵੀ ਜਿੰਨਾ ਲੋਕਾਂ ਦੇ ਵਿੱਚ ਇਹ ਖਲਵਾਉਣ ਦੀ ਇਹਦੇ ਵਿੱਚ ਇੱਛਾ ਸੀਗੀ, ਉਹਨੇ ਗਿਣਤੀ ਦੇ ਵਿੱਚ ਆ ਨਹੀਂ।
ਹੂੰ
ਆ ਨਹੀਂ ਰਹੇ।
ਹਾਂ,
ਆ ਨਹੀਂ ਰਹੇ।
ਉਹਦਾ ਕਾਰਨ ਸ਼ਾਇਦ ਕਰੋਨਾ, ਕਰੋਨਾ ਤੋਂ ਬਾਅਦ ਉੱਥੇ ਰਿਪੋਰਟਾਂ ਰਿਪੋਰਟਾਂ ਆਈਆਂ ਮੰਗਣ ਲੱਗ ਗਏ ਸੀ ਕਰੋਨਾ ਦੀਆਂ, ਸ਼ਾਇਦ ਇਹ ਵੀ ਹੋ ਸਕਦਾ।
ਹੂੰ ਅੱਛਾ, ਹਾਂ ਇਹ ਵੀ ਹੋ ਸਕਦਾ।
ਬਾਕੀ ਹੁਣ ਸਭ ਠੀਕ ਹੈ।
ਹੂੰ ਬਾਕੀ ਇੱਕ ਗੱਲ ਇਹ ਆ ਬਾਈ, ਕਈ ਵਾਰੀ ਬੰਦੇ ਨੂੰ ਨਹੀਂ ਵੀ ਪਤਾ ਹੁੰਦਾ ਵੀ ਕਿੰਨਾ ਕੁ ਖਰਚਾ ਆ ਜੂ ਜਾਂ ਕੀ ਪ੍ਰੋਸੈਸ ਆ ਹਨਾ,
ਇੱਕ ਪੋਲੀਓ ਦੀਆਂ ਬੂੰਦਾਂ ਪਾਉਂਦੇ ਜਾਂਦੇ ਵਾਲੇ।
ਹਾਂ, ਆਪਾਂ ਘਰੇ ਬੈਠੀ ਡਰੀ ਜਾਂਦੇ ਹਾਂ ਕੋਈ।
ਇਹਦੇ ਲਈ ਵੀ। ਹਾਂ, ਆਪਾਂ ਘਰੇ ਬੈਠੇ।
ਹਾਂ, ਆਮ ਯਾਤਰਾ ਜਿਵੇਂ ਆਪਾਂ ਕਿਤੇ ਵੀ ਗੁਰੂ ਧਾਮਾਂ ਦੀ ਕਰਦੇ ਹਾਂ, ਸਾਨੂੰ ਲੱਗਦਾ ਵੀ ਹਜ਼ੂਰ ਸਾਹਿਬ ਵੱਧ ਰੁਪਈਏ ਲੱਗਦੇ ਆ, ਦੂਰ ਹੈ।
ਹੂੰ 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 ਹੂੰ
ਹਾਂ,
ਅੱਛਾ, ਹਜ਼ੂਰ ਸਾਹਿਬ ਨਾਲ ਵੀ ਘੱਟ ਖਰਚੇ ਚ ਆ ਜਾਂਦਾ
ਹਾਂ ਹਾਂ,
ਘੱਟ ਘੱਟ
ਬੰਦਾ।
ਤਾਂ ਨਾਲ ਹੀ ਹੈ ਜਿਵੇਂ ਆਪਣਾ ਕਹਿ ਲਓ।
ਹੂੰ
ਯਾਰ ਤੁਸੀਂ ਐ ਮੰਨੋ, ਮੰਨੇ ਚਲੋ ਵੀ ਦੋ ਹਜ਼ਾਰ ਤੋਂ ਉਹ ਪ੍ਰੋਸੈਸ ਫੀਸ ਕੱਢ ਦਿਓ
ਹਾਂ
ਹੂੰ
ਸਾਰੀ, ਜਿਵੇਂ ਪੰਦਰਾਂ ਸੌ ਦੋ ਹਜ਼ਾਰ ਤਾਂ ਡਾਲਰਾਂ ਦਾ ਹੋ ਗਿਆ ਤੇ ਦੋ ਤਿੰਨ ਸੌ ਹੋਰ ਆਪਣਾ ਲਾ ਲਓ ਆਨਲਾਈਨ ਵਗੈਰਾ ਦਾ,
ਹੂੰ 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 ਹੂੰ
ਹਾਂ
ਤੇ ਦੋ ਉਹਦੇ ਤੇ ਪੰਦਰਾਂ ਸੌ ਰੁਪਇਆ ਹੋਰ ਲਾ ਲਓ।
ਹੂੰ
ਜਿਵੇਂ ਹੁਣ ਇੱਥੋਂ ਜਾਵਾਂਗੇ ਆਪਾਂ ਡੇਰਾ ਬਾਬਾ ਨਾਨਕ,
ਪੈਂਤੀ ਸੌ ਰੁਪਇਆ ਮੰਨ ਕੇ ਚੱਲੋ।
ਕੁੱਲ ਮੰਨ ਕੇ ਚੱਲੀਏ ਪੈਂਤੀ
ਪੈਂ
ਜਾਂ ਜਿਵੇਂ ਆਪਾਂ ਜਿਵੇਂ ਹਾਂ ਜਿਵੇਂ ਆਪਾਂ ਮੱਧਮ
ਸੌ ਰੁਪਏ ਦਾ ਵੱਧ ਤੋਂ ਵੱਧ ਖਰਚਾ ਮੰਨ ਲਈਏ ਆਪਾਂ।
ਵੱਧ ਤੋਂ ਵੱਧ।
ਦਰਜੇ ਵਾਲੇ ਆ, ਪੈਂਤੀ ਸੌ ਤਿੰਨ ਹਜ਼ਾਰ ਚ ਆਪਾਂ ਪਾਕਿਸਤਾਨ 'ਚ ਜਾ ਕੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਸਕਦੇ ਹਾਂ।
ਹੂੰ ਕਰ ਸਕਦੇ ਹਾਂ ਆਪਾਂ ਜੇ ਮਨੋਂ ਇੱਛਾ ਹੈਗੀ।
ਹਾਂ, ਜੇ ਮਨੋ ਇੱਛਾ। ਜੇ ਹੁਣ ਲਾਉਣੇ ਆ ਤਾਂ ਭਾਈ ਲੱਖ ਲਾਇਓ,
ਜਿਵੇਂ ਹੁਣ ਹਾਂ,
ਹਾਂ, ਤੇ
ਭਾਵੇਂ ਦੋ ਲਾਇਓ।
ਉਹ ਤਾਂ ਚਲੋ ਅਗਲੇ
ਪਹਿਲਾਂ
ਹਾਂ, ਉਹ ਤਾਂ
ਦੀ ਇੱਛਾ ਹੈਗੀ ਹਨਾ।
ਪਹਿਲਾਂ ਡਰ ਪਾਇਆ ਹੋਇਆ ਸੀ ਦੇਖੋ ਵੀ ਪਾਕਿਸਤਾਨ ਦੀ ਜੇ ਮੋਹਰ ਲੱਗ ਗਈ ਬਾਕੀ ਮੁਲਕਾਂ 'ਚ ਨਹੀਂ ਜਾ ਸਕਦੇ।
ਅਗਲੇ ਦੀ ਇੱਛਾ। ਹਾਂ
ਹਾਂ, ਇਹ ਮੇਨ ਗੱਲ ਸੀ।
ਇਹ ਜੀ ਤਾਂ ਕੋਈ ਗੱਲ ਨਹੀਂ, ਕਿੰਨੇ ਗਾਇਕ ਆਪਣੇ
ਹੂੰ
ਹਾਂ
ਜਾ ਰਹੇ ਆ।
ਹੂੰ ਹੂੰ
ਅੱਜ ਜਦੋਂ ਆਪਾਂ ਇੰਟਰਵਿਊ ਕਰ ਰਹੇ ਹਾਂ, ਹੁਣ ਵੀ ਉੱਥੇ ਵਿਸ਼ਵ ਪੰਜਾਬੀ ਕਾਨਫਰੰਸ ਚੱਲ ਰਹੀ ਹੈ ਲਾਹੌਰ।
ਹਾਂ
ਹੂੰ ਹੂੰ ਹੂੰ
ਇਹ ਮਲਕੀਤ ਰੌਣੀ ਪੰਜਾਬੀ ਫਿਲਮ ਵਾਲਾ ਹਨਾ, ਸਵਰਨ ਟਹਿਣਾ, ਹਰਮਨ ਥਿੰਦ ਤੇ ਗਿੱਲ ਰੌਂਤੇ ਹੋਰੀ, ਸੋਨੀਆ ਮਾਨ,
ਸ਼ਾਇਦ ਮੈਂ ਸਵਰਨ ਸਿੰਘ ਚਹਿਣਾ ਵੀ। ਹਾਂ ਹਾਂ। ਹੂੰ
ਹੂੰ।
ਕਿੰਨੇ ਲੋਕ ਜਾ ਆ ਰਹੇ ਆ, ਸਾਰੇ ਹੀ ਦੂਜੇ ਮੁਲਕਾਂ 'ਚ ਵੀ ਜਾਂਦੇ ਆ ਹਨਾ।
ਮੋਹਰ ਮਾਰ ਵਾਲੀ ਕੋਈ ਗੱਲ ਨਹੀਂ, ਐਨ ਆਰ I ਵੀਰ ਬਹੁਤ ਆ ਰਹੇ ਆ, ਐਨ ਆਰ
ਹਾਂ, ਐਨ ਆਰ
ਬਾਕੀ ਵਧੀਆ
I ਵੀਰ ਬਹੁਤ ਆ
I ਵੀ ਵੀਰ ਬਹੁਤ ਆਉਂਦੇ ਨੇ।
ਫੌਜ ਸਾਥ ਦਿੰਦੀ ਆ, ਵਧੀਆ ਵੈਰੀਫਿਕੇਸ਼ਨ ਕਰਕੇ ਟਪਾਉਂਦੇ ਆ ਫੌਜ
ਰਹੇ ਆ, ਕੋਈ ਮੋਹਰ ਵਾਲੀ ਗੱਲ ਨਹੀਂ।
ਹੂੰ ਹੂੰ
ਵਾਲੇ, ਵਧੀਆ ਗਾਈਡ ਕਰਦੇ ਆ ਵੀ ਇੱਥੇ ਵੈਰੀਫਿਕੇਸ਼ਨ ਕਰਾ ਲਾ, ਉੱਥੇ ਕਰਾ ਲਾ, ਕਿਉਂ ਆਪਣਾ ਹੁਣ ਅਨਪੜ੍ਹ ਸੰਗਤ ਵੀ ਜਾਂਦੀ ਆ ਬਹੁਤ।
ਹੂੰ ਹੂੰ
ਜੇ ਤੁਸੀਂ ਵੀਜ਼ਾ ਲਵਾ ਕੇ ਜਾਣਾ,
ਹਾਂ
ਹਾਂ ਹਾਂ।
ਵੈਸੇ ਹੀ ਜਾਣਾ ਪਾਕਿਸਤਾਨ ਘੁੰਮਣ ਹਫ਼ਤੇ ਦਸ ਦਿਨ ਵਾਸਤੇ, ਮਹੀਨੇ ਵਾਸਤੇ, ਤਾਂ ਉਹ ਤੁਹਾਨੂੰ ਸਿਕਿਉਰਿਟੀ ਵੀ ਦਿੰਦੇ ਆ।
ਹੂੰ
ਸਿਕਿਉਰਿਟੀ ਦਿੰਦੇ ਆ ਉਹ।
ਤੁਹਾਡੇ ਨਾਲ ਪੁਲਿਸ ਦਾ ਜਾਊਂਗਾ ਸਾਰਾ ਦਿਨ।
ਚਾਰ ਚਾਰ ਬੰਦੇ ਦਿੰਦੇ ਆ ਸਿਕਿਉਰਿਟੀ ਦੇ।
ਹੂੰ ਹੂੰ
ਬਿਲਕੁਲ ਫ੍ਰੀ ਸਰਕਾਰ ਵੱਲੋਂ ਉਧਰ,
ਹਾਂ ਹਾਂ, ਜਿੰਨੇ ਦਿਨ
ਬਿਲਕੁਲ ਫ੍ਰੀ ਦਿੱਤੇ ਜਾਂਦੇ।
ਚਾਬੀ ਆਪਦਾ
ਤੁਸੀਂ
ਹਾਂ।
ਥਾਣੇ 'ਚ ਵਗ ਜਾਣਗੇ ਉਹ,
ਹੂੰ
ਹਾਂ
ਸਾਰਾ ਦਿਨ ਤੁਹਾਡੇ ਨਾਲ ਰਹਿਣਗੇ।
ਹੂੰ ਮਤਲਬ ਬਈ ਆਪਾਂ ਇੰਨੀ ਗੱਲਬਾਤ
ਸਾਰਾ ਦਿਨ ਤੁਹਾਡੇ ਨਾਲ ਰਹਿਣਗੇ।
ਹਾਂ, ਤੇ ਬਾਕੀ ਜਿਵੇਂ ਤੁਹਾਡੇ ਪੱਗ ਬੰਨੀ ਆਪਣੇ ਚਾਰ ਜਣਿਆਂ ਦੇ ਪੱਗ ਬੰਨੀ ਇਸ ਇੰਟਰਵਿਊ 'ਚ ਹਨਾ, ਤਾਂ ਆਪਾਂ ਜਿੱਥੇ ਰਹਿੰਦੇ ਹੁੰਦੇ ਆ, ਚਲੋ ਇੱਜ਼ਤ ਤਾਂ ਇੱਥੇ ਵੀ ਕਰਦੇ ਆ ਲੋਕ ਪੱਗ ਵਾਲੇ ਦੀ, ਕੋਈ ਐਸੀ ਗੱਲ ਨਹੀਂ ਹੈਗੀ ਹਨਾ, ਪਰ ਇੱਕ ਗੱਲ ਹੁੰਦਾ ਵੀ ਜਿਵੇਂ ਕੋਈ ਡਿਗਰੀ ਹੁੰਦੀ ਹੈ, ਉੱਥੇ ਪੱਗ ਵਾਲੇ ਦੀ ਇੱਜ਼ਤ ਥੋੜੀ ਜਿਹੀ ਹੋਰ ਵੱਧ ਹੈ,
ਕੀਤੀ ਹੈ ਨਾ। ਹਾਂ। ਹੂੰ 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 ਸਹੀ ਗੱਲ। ਹੂੰ ਜ਼ਿਆਦੇ ਆ।
ਹੋਰ ਬੰਦਾ। ਹਾਂ,
ਥੋੜੀ ਜ਼ਿਆਦਾ ਹੈ ਹਨਾ,
ਹੂੰ ਹੂੰ ਹੂੰ
ਉੱਥੇ ਜਾ ਕੇ ਮੈਨੇ ਗੱਲ ਵੀ
ਹੈਗੀ ਤਾਂ ਆਪਣੇ ਵੀ ਹੈ।
ਹੂੰ
ਮੈਨੂੰ ਫੀਲ ਹੋਇਆ ਯਾਰ ਵੀ ਮੈਂ ਦਸਤਾਰ ਕਿਉਂ ਨਹੀਂ ਬੰਨ੍ਹਦਾ,
ਹਾਂ
ਵੀ ਮੈਂ ਕਿਉਂ ਨਹੀਂ ਬੰਨਦਾ ਹਨਾ, ਇਹ ਗੱਲ ਉੱਥੇ ਜਾ ਕੇ
ਮੈਂ ਕਿਉਂ ਨਹੀਂ ਬੰਨ੍ਹਦਾ, ਇਹ ਇਹ ਗੱਲ ਬੰਦੇ ਦੇ
ਹਾਂ,
ਮਹਿਸੂਸ ਹੋਈ।
ਫੀਲ ਹੁੰਦੀ ਆ ਮਨ ਚ ਉੱਥੇ ਜਾ ਕੇ।
ਕੋਈ ਐਸੀ ਗੱਲ ਨਹੀਂ ਹੈਗੀ ਵੀ ਆਪਣੇ
ਹਾਂ ਹਾਂ ਹਾਂ।
ਹਾਂ
ਇੱਜ਼ਤ ਨਹੀਂ,
ਹੂੰ
ਹਾਂ
ਪਰ ਉੱਥੇ ਥੋੜਾ ਜਿਹਾ
ਨਹੀਂ, ਮੁੱਲ
ਹੋਰ ਵੀ ਵੱਧ ਹੈ।
ਬਾਕੀ ਫਰਕ।
ਹੋਰ ਵੀ ਜ਼ਿਆਦੇ
ਦਾ ਪਤਾ ਲੱਗ ਜਾਂਦਾ ਪੱਗ ਦਾ ਮੁੱਲ ਕੀ ਹੈ।
ਹਾਂ,
ਪੱਗ ਦਾ ਮੁੱਲ ਪੈ ਜਾਂਦਾ ਉੱਥੇ ਜਾ ਕੇ ਹਨਾ।
ਹਾਂਜੀ।
ਸੋ ਇਹੀ ਹੈ ਵੀ ਵੱਧ ਤੋਂ ਵੱਧ ਜਾਓ, ਨੌਜਵਾਨ ਤਾਂ ਜ਼ਰੂਰ ਜਾਓ ਹਨਾ, ਕੋਈ ਬਹੁਤ ਦੂਰ ਨਹੀਂ, ਜਿਵੇਂ ਐ ਕਹਿ ਲਓ ਅੰਮ੍ਰਿਤਸਰ ਹੀ ਜਾਣਾ ਹੈ,
ਹਾਂ। ਹੂੰ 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 ਹਾਂ।
ਹਾਂ
ਉਹ 'ਚ ਤੀਹ ਕਿਲੋਮੀਟਰ ਚਾਲੀ ਹੋਰ ਜੋੜ ਲਓ ਬਸ।
ਅੱਛਾ ਬਈ ਕੁਲਦੀਪ, ਇੱਕ ਛੋਟੀ ਜਿਹੀ ਗੱਲ ਮੈਂ ਹੋਰ ਕਰਦਾ, ਜਿਵੇਂ ਹੁਣ ਤੁਸੀਂ ਕਿਹਾ ਵੀ ਸ਼ਾਇਦ ਹੋ ਸਕਦਾ ਡਰਦਾ ਕਰਨੀ ਨਾ ਜਾਂਦੇ ਉਹਨਾਂ ਨੂੰ, ਪਹਿਲਾਂ ਆਪਣੇ ਪਿੰਡੋਂ ਵੀ ਕੋਈ ਨਹੀਂ ਸੀ ਗਿਆ, ਹੁਣ ਤੁਸੀਂ ਪਹਿਲ ਕੀਤੀ ਆ ਤਾਂ ਹੋ ਸਕਦਾ ਜਾਵੇ ਹਨਾ
ਹਾਂ ਹਾਂ
ਹਾਂ, ਸਾਨੂੰ
ਬੰਦਾ,
ਮੇਨ
ਜਿਵੇਂ ਦੋ ਤਿੰਨ ਨਾ
ਵੀ ਪਿੰਡ ਚੋਂ ਇੱਕ ਚੋਂ ਤੁਰਨ ਦਾ
ਮੇਨ ਕਾਰਨ ਹੀ ਡਰ ਹੈ, ਡਰ ਸੀਗਾ।
ਹਾਂ।
ਡਰ ਹੀ ਹੈ, ਮਤਲਬ ਉਹ ਭੈ ਨਿਕਲ ਜੇ ਤਾਂ ਬੰਦਾ
ਹੂੰ ਹੂੰ।
ਦੋ
ਤੁਰ ਪੈਂਦਾ ਹਨਾ।
ਉਹ ਵੀ ਫੌਜ ਵੀ ਬਈ ਵਧੀਆ ਸਾਥ ਦਿੰਦੀ ਆ
ਦੋ ਚਾਰ ਮੁੰਡੇ।
ਹੂੰ ਹੂੰ
ਜਾ ਕੇ, ਉਹ ਫੌਜੀ ਮੰਨੇ ਚੱਲ ਵੀ ਵਧੀਆ ਇੱਜ਼ਤ ਕਰਦੇ ਆ, ਜਿਹਨੂੰ ਬੁਲਾਉਂਦੇ ਆ ਹੱਸ ਕੇ ਬੋਲਦੇ ਆ, ਵਧੀਆ ਆਪਣੇ ਵਾਂਗੂ ਆਹ ਰਿਸਪੈਕਟ ਕਰਦੇ ਆ, ਜਿੰਨੀ ਆਪਣੀ ਫੌਜ ਰਿਸਪੈਕਟ ਕਰਦੀ
ਹੂੰ ਹੂੰ ਹੂੰ
ਦੂਜੀ ਗੱਲ, ਉਸ ਤੋਂ ਬਾਅਦ ਜਦੋਂ ਅਸੀਂ ਮੰਨ ਲਓ ਦੱਸਿਆ ਵੀ ਅਸੀਂ ਜਾ ਰਹੇ ਹਾਂ ਜਾਂ ਫੋਟੋਆਂ ਵਗੈਰਾ
ਆ ਉਨੀ ਉਹ ਕਰਦੇ ਆ।
ਹੂੰ ਹੂੰ
ਪਾਈਆਂ, ਤਾਂ ਜਿਵੇਂ ਸਾਡੇ ਦੋਸਤ ਹੈ, ਪਹਿਲੀ ਗੱਲ ਤਾਂ ਉਹਨਾਂ ਨੇ ਥੋੜੀ ਬਹੁਤੀ ਨਾਰਾਜ਼ਗੀ ਵੀ ਦਿਖਾਈ ਵੀ ਸਾਨੂੰ ਵੀ ਲੈ ਕੇ ਜਾਣਾ ਸੀ ਹਨਾ।
ਹੂੰ ਹੂੰ ਹਾਂ ਹਾਂ ਹਾਂ।
ਹੁਣ ਆਪਾਂ ਕਾਫਲਾ ਕਿੰਨਾ ਕੁ ਲੰਮਾ ਕਰ ਸਕਦੇ ਹਾਂ, ਅਸੀਂ ਵੀ ਪਹਿਲੀ ਵਾਰੀ ਜਾ ਰਹੇ ਸੀ।
ਪਹਿਲੀ ਵਾਰੀ ਤਾਂ ਪੰਜ ਤੋਂ
ਹਾਂ
ਹਾਂ, ਪੰਜ ਸੌ ਸੱਤ ਜਾਣੇ ਜਾਂਦੇ ਆ, ਤਾਂ ਹੁਣ ਮੈਨੂੰ ਲੱਗਦਾ ਸਾਡੇ ਪਿੰਡ ਦੇ ਵਿੱਚੋਂ ਅੱਠ ਦਸ ਜਾਣੇ ਹੋਰ ਤਿਆਰ ਹੋ ਰਹੇ ਆ।
ਸੱਤ ਜਣੀ ਜਾ ਸਕਦੇ ਆ ਬਾਈ ਹਨਾ। ਹਾਂ। ਹੂੰ ਵਧੀਆ ਜੀ, ਆਪਣੇ ਪਿੰਡੋਂ ਬਾਈ ਮੁੰਡੇ ਹੋਰ ਤੁਹਾਡੇ ਨਾਲ ਤਿਆਰ ਹੋਣ ਹਨਾ।
ਹਾਂ, ਦੋ ਤਿੰਨ ਨੇ ਤਾਂ ਮੈਨੂੰ ਵੀ ਫੋਨ ਕਰਿਆ ਵੀ ਸਾਨੂੰ ਦੱਸ ਸਾਡਾ ਭਰ ਦੇ ਹਨਾ, ਕੋਈ ਜ਼ਰੂਰੀ ਨਹੀਂ ਆਪਦੇ ਫੋਨ ਤੇ ਹੀ ਭਰੋ ਤੁਸੀਂ, ਇੱਕ ਦੋ ਮਿੰਟ 'ਚ ਫਾਰਮ ਭਰਿਆ ਜਾਂਦਾ ਬਸ।
ਹੂੰ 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 ਹੂੰ
ਸੋ ਵੱਧ ਤੋਂ ਵੱਧ ਜਾਓ।
ਹਾਂ। ਅੱਛਾ ਬਾਈ, ਜਾਂਦੇ ਹੋਏ ਤੁਸੀਂ ਸਾਰੇ ਇੱਕ ਇੱਕ ਗੱਲ, ਦੋ ਦੋ ਗੱਲਾਂ, ਜਿਵੇਂ ਵੀ ਹੋ ਸਕਦਾ ਸਮਾਪਤੀ ਦੇ ਲਈ ਸਾਰੇ ਜਣੇ ਕਰਕੇ ਉਸ ਤੋਂ ਬਾਅਦ ਆਪਾਂ ਸਮਾਪਤੀ ਕਰਾਂਗੇ, ਵੀ ਤੁਸੀਂ ਕੀ ਕਹਿਣਾ ਚਾਹੋਗੇ ਵੀ ਹਰ ਇੱਕ ਪਿੰਡ ਚੋਂ ਇੱਕ ਇੱਕ ਦੋ ਦੋ ਜਾਣੇ ਜਾਂ ਕੋਈ ਕਿੰਨਾ ਕੁ ਖਰਚਾ, ਇੱਕ ਵਾਰੀ ਸਾਰੇ ਜਣੇ ਹੌਲੀ ਹੌਲੀ ਕਰਕੇ ਇੱਕ ਇੱਕ ਗੱਲ ਡਿਟੇਲ ਦੱਸਦੇ ਤੁਰੇ ਜਾਓ।
ਜ਼ਿਆਦਾਤਰ ਗੱਲ ਇਹ ਸੀ ਵੀ ਨੌਜਵਾਨ ਆ ਜਿਹੜੇ ਆਪਣੇ, ਉਹ ਇਸ ਗੱਲੋਂ ਡਰਦੇ ਸੀਗੇ ਵੀ ਜੇ ਮੋਹਰ ਲੱਗ ਗਈ ਵੀ ਆਪਾਂ ਕਿਤੇ ਜਾ ਨਹੀਂ ਸਕਦੇ, ਜਾ ਨਹੀਂ ਸਕਦੇ।
ਹੂੰ ਆਪਾਂ ਕਿਤੇ ਜਾ ਨਹੀਂ ਸਕਦੇ, ਉਹ ਕੋਈ ਇਹੋ ਜਿਹਾ ਪਰਚੀ।
ਪਹਿਲੀ
ਉਹ ਡਰਨ ਦੀ ਕੋਈ ਲੋੜ ਨਹੀਂ।
ਠੀਕ ਹੈ।
ਉਹ ਬਸ ਉਹ ਪਾਸਪੋਰਟ ਆਪਣਾ ਕਿਉਂ ਦੇਖਦੇ ਆ?
ਪਹਿਲੀ ਗੱਲ ਤਾਂ ਮੋਹਰ ਲੱਗਦੀ ਨਹੀਂ।
ਹੂੰ
ਉਹ ਆਪਣੀ ਪਛਾਣ ਵਾਸਤੇ ਆਪਣਾ ਪਾਸਪੋਰਟ ਦੇਖਦੇ ਆ।
ਹੂੰ ਹੂੰ
ਉਹ ਕੱਲਾ ਬਸ ਵੀ ਆਉਣ ਵੇਲੇ ਸਕੈਨ ਹੁੰਦਾ ਪਾਸਪੋਰਟ, ਡਰਨ ਵਾਲੀ ਕੋਈ ਗੱਲ ਨਹੀਂ, ਕੋਈ ਮੋਹਰ ਨਹੀਂ ਲੱਗਦੀ।
ਹੂੰ ਵੀ ਤੁਸੀਂ ਜੀ ਦਿਲ ਖੋਲ ਕੇ ਜਾ ਸਕਦੇ।
ਹਾਂ, ਐਨ ਆਰ ਆਈ ਵੀਰ ਇੰਨੇ ਆਉਂਦੇ, ਆਪਣੇ ਨਾਲੋਂ ਜ਼ਿਆਦਾ ਆਉਂਦੇ ਆ, ਇਸ ਕਰਕੇ ਡਰਨ ਦੀ ਕੋਈ ਲੋੜ ਨਹੀਂ।
ਹੂੰ ਤੁਸੀਂ ਬਾਈ ਜੀ?
ਉੱਥੇ ਡਰ ਤਾਂ ਦੇਖੋ ਨਿਕਲ ਹੀ ਗਿਆ।
ਹੂੰ ਹੂੰ ਹੂੰ
ਪਹਿਲੀ ਗੱਲ ਤਾਂ ਮੋਹਰ ਨਹੀਂ ਲੱਗਦੀ ਪਾਸਪੋਰਟ ਤੇ, ਠੀਕ ਹੈ। ਤੁਸੀਂ ਆਰਾਮ ਨਾਲ ਜਾਓ।
ਹੂੰ
ਖਰਚਾ ਤੁਹਾਨੂੰ ਪਹਿਲਾਂ ਵੀ ਬਾਈ ਨੇ ਗੱਲ ਕਰੀ ਹੈਗੀ, ਬਸ ਤਿੰਨ ਹਜ਼ਾਰ ਪੈਂਤੀ ਸੌ ਵੱਧ ਤੋਂ ਵੱਧ ਖਰਚਾ ਆਉਂਦਾ ਹੈ।
ਅਖੀਰ ਪੈਂਤੀ ਸੌ
ਬਸ ਵੀਹ ਕੁ ਡਾਲਰ ਰੁਪਈਆ, ਵੀਹ ਕੁ ਡਾਲਰ ਹੈ ਜਿਹੜੀ ਉਹਦੀ ਫੀਸ ਹੈ।
ਠੀਕ ਹੈ। ਹਾਂ, ਮਤਲਬ ਘਰੋਂ ਚੱਲਣ ਦੀ ਲੋੜ ਹੈਗੀ,
ਹਾਂ
ਘਰੋਂ ਚੱਲਣ ਦੀ ਲੋੜ ਹੈ,
ਮਤਲਬ ਹੌਸਲੇ ਦੀ ਲੋੜ ਹੈ, ਪੈਸੇ ਵਾਲੀ ਤਾਂ ਕੋਈ ਚੱਕਰ ਨਹੀਂ, ਤਿੰਨ
ਹਾਂਜੀ,
ਪੈਸੇ ਦੀ ਤਾਂ ਕੋਈ ਚੱਕਰ ਨਹੀਂ,
ਹਜ਼ਾਰ ਪੈਂਤੀ ਸੌ ਤਾਂ ਹਰ ਇੱਕ
ਤਿੰਨ ਹਜ਼ਾਰ ਪੈਂਤੀ ਸੌ
ਹਰ ਕੋਲ ਹੀ
ਕੋਲ ਹੀ ਹੈ,
ਹਰ ਇੱਕ ਕੋਲੇ ਹੈ।
ਹੈ।
ਇੰਨਾ ਤਾਂ ਆਪਾਂ ਮੰਨ ਹੀ ਸਕਦੇ, ਚਾਹੇ ਉਹ ਮਜ਼ਦੂਰ ਹੈ ਚਾਹੇ ਆਪਾਂ, ਚਲੋ ਆਪਾਂ ਸਾਰੇ ਇੱਕੋ ਜਿਹੇ
ਹਾਂਜੀ ਹਾਂਜੀ। ਕੋਈ ਵੀ ਹੈ,
ਹਾਂ,
ਆ, ਕੋਈ ਵੀ ਹੈ।
ਕੋਈ ਵੀ ਕੋਈ ਵੀ ਲਾ ਲਓ, ਕੋਈ ਵੀ ਲਾ ਲਓ।
ਇਹਦੇ ਵਿੱਚ ਸਾਰੀ ਫੀਸ ਆ ਗਈ।
ਹਾਂਜੀ, ਇਹੀ ਕਹਿਣਾ ਚਾਹੁੰਦੇ ਆ ਵੀ ਆਪਾਂ ਜਦੋਂ ਜਾਂਦੇ ਹਾਂ ਉੱਥੇ ਹਨਾ, ਆਪਾਂ ਆਪਣੇ ਆ ਚੜ੍ਹਦੇ ਪੰਜਾਬ ਦੇ ਗੁਰਧਾਮਾਂ 'ਚ ਵੀ ਜਾਂਦੇ ਆ, ਤੇ ਜਦੋਂ ਤੁਸੀਂ ਲਹਿੰਦੇ ਪੰਜਾਬ ਦੇ ਗੁਰਧਾਮਾਂ 'ਚ ਜਾਓਗੇ ਤਾਂ ਤੁਹਾਨੂੰ ਉੱਧਰ ਦੇ ਹਾਲਾਤ ਪਤਾ ਲੱਗਣਗੇ ਕਿ ਇੱਧਰ ਦੇ ਹਾਲਾਤ ਪਤਾ ਲੱਗਣਗੇ, ਹਨਾ?
ਹੂੰ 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 ਫਰਕ ਪਤਾ ਲੱਗਦਾ।
ਪਤਾ ਲੱਗੂਗਾ ਵੀ ਕਿਵੇਂ ਵੱਖ ਹੋਏ, ਕੀ ਨੁਕਸਾਨ ਆਪਾਂ ਨੂੰ ਹੋਇਆ, ਕੀ ਉੱਧਰ
ਹੂੰ ਕੀ
ਕੀ ਉਹਨਾਂ ਨੂੰ ਹੈ।
ਹੋਇਆ, ਹਨਾ?
ਉਧਰ ਹੋਇਆ।
ਤੇ ਕਿਵੇਂ ਉਹ ਲੋਕ ਚਾਹੁੰਦੇ ਆ ਵੀ ਜੇ ਇਹ ਨਾ ਹੋਵੇ ਬਾਰਡਰ, ਤੇ ਕਿਵੇਂ ਉਹ ਇੱਕ ਮੇਲ ਮਿਲਾਪ ਹੋਵੇ।
ਹੂੰ ਕਿਵੇਂ ਮੇਲ ਮਿਲਾਪ ਦੁਬਾਰਾ ਹੋਵੇ। ਹਾਂ।
ਬਾਕੀ ਜਦੋਂ ਆਪਾਂ ਜਾਂਦੇ ਆ ਉੱਥੇ ਕਿਸੇ ਵੀ ਚੀਜ਼ ਦੀ ਹਿਸਟਰੀ ਲਿਖੀ ਹੁੰਦੀ ਹੈ, ਉਹ ਨਾ ਆਪਾਂ ਕੀ ਕਰਦੇ ਆ, ਅੱਜ ਕੱਲ੍ਹ ਯੁੱਗ ਚੱਲਿਆ ਵੀ ਉਹਦੀ ਫੋਟੋ ਖਿੱਚ ਲੈਂਦੇ ਆ ਵੀ ਚੱਲ ਘਰੇ ਜਾ ਕੇ ਪੜਾਂਗੇ ਇਹਨੂੰ ਯਾਰ।
ਹੂੰ ਹੂੰ ਹੂੰ
ਮੈਨੂੰ ਲੱਗਦਾ ਉਹ ਇੱਕ ਦੋ ਮਿੰਟ ਹੀ ਲੱਗਦੇ ਹੁੰਦੇ ਆਪਾਂ ਨੂੰ ਉੱਥੇ ਜੇ ਖੜ ਕੇ ਪੜ੍ਹ ਲੈਣਾ ਚਾਹੀਦਾ ਹੈ,
ਫੋਟੋ ਖੜ ਕੇ ਪੜ੍ਹਨੀ ਚਾਹੀਦੀ ਵੀ ਆਪਾਂ।
ਹਾਂ,
ਤਾਂ ਆਪਣਾ ਉਹ ਪੜ੍ਹਨ ਤੋਂ ਬਾਅਦ ਉਹਦੇ ਬਾਰੇ ਨਜ਼ਰੀਆ ਹੋਰ ਹੋ ਬਦਲ ਜਾਂਦਾ।
ਹਾਂ, ਰਵੱਈਆ ਬਦਲ ਜਾਂਦਾ ਆਪਣਾ। ਹਾਂ।
ਸੋ ਆਪਾਂ ਨੂੰ ਪੜ੍ਹ ਕੇ ਇਤਿਹਾਸ ਫੇਰ ਹੀ ਗੇੜਾ ਦੇਣਾ ਚਾਹੀਦਾ ਜਿੱਥੇ।
ਹੂੰ ਗੇੜਾ ਦੇਣਾ।
ਹਾਂ, ਨਹੀਂ ਕਈ ਅੱਜ ਕੱਲ੍ਹ ਮੁੰਡੇ ਕੀ ਕਰਦੇ ਆ ਵੀ ਉਹਨਾਂ ਕੋਲੇ ਟਾਈਮ ਹੈ, ਸੋਚਦੇ ਵੀ ਘੱਟ ਹੈ, ਇਹਦੀ ਫੋਟੋ ਖਿੱਚ ਲਓ ਤੇ ਗੇੜੇ ਦੇ ਲਓ।
ਹੂੰ ਹੂੰ ਗੇੜੇ ਦੇ ਲਓ।
ਇਹ ਥੋੜਾ ਜਿਹਾ ਟ੍ਰੈਂਡ ਆਪਾਂ ਬਦਲ ਦਈਏ।
ਇਹ ਤੋਂ ਥੋੜਾ ਜਿਹਾ ਪਰਹੇਜ਼ ਕਰਨਾ ਚਾਹੀਦਾ ਮਤਲਬ।
ਆਪਾਂ ਆਪਣੇ ਨੇੜੇ ਤਲਵੰਡੀ ਸਾਬੋ ਹੈ, ਉੱਥੇ ਵੀ ਕਈ ਵਾਰੀ ਐਂ ਕਰਦੇ ਆ।
ਹਾਂ ਹਾਂ, ਕਰਦੇ ਆ।
ਹਾਂ, ਉਹ ਠੀਕ ਕਰਨ ਵਾਲਾ ਹੈ।
ਬਿਲਕੁਲ। ਹੂੰ ਉਹਨੂੰ ਵੀ ਪਰਹੇਜ਼ ਕਰਨਾ ਚਾਹੀਦਾ। ਤੁਸੀਂ ਕੀ ਕਹੋਗੇ ਬਾਈ?
ਹਾਂਜੀ
ਮੈਂ ਤਾਂ ਇਹ ਕਹਿੰਦਾ ਸੀ ਬਈ ਆਪਣੇ ਦੇਖੋ ਅਰਦਾਸ 'ਚ ਵੀ ਆਉਂਦਾ ਹਨਾ, ਵਿਛੜੇ ਦ- ਗੁਰੂ ਧਾਮਾਂ ਦੇ ਦਰਸ਼ਨ ਦਿਦਾਰੇ ਵਾਸਤੇ ਹਨਾ, ਵੀ ਹਰ ਇੱਕ ਨੂੰ ਜਾਣਾ ਚਾਹੀਦਾ ਦੇਖੋ ਟਾਈਮ ਚੋਂ ਟਾਈਮ ਕੱਢ ਕੇ।
ਹਾਂ, ਦਰਸ਼ਨ ਦੀਦਾਰੇ। ਹਾਂ, ਟਾਈਮ ਚੋਂ ਟਾਈਮ ਕੱਢ ਕੇ ਉੱਥੇ ਜਾਣਾ ਚਾਹੀਦਾ ਹਨਾ।
ਹਾਂ, ਜਾਣਾ ਚਾਹੀਦਾ, ਦਰਸ਼ਨ ਦਿਦਾਰੇ ਕਰਕੇ ਆਉਣੇ ਚਾਹੀਦੇ ਆ, ਪਰਮਾਤਮਾ ਨੇ ਮੌਕਾ ਦਿੱਤਾ ਤਾਂ ਜ਼ਰੂਰ ਜਾਓ ਯਾਰ।
ਹੂੰ ਹੂੰ ਜ਼ਰੂਰ ਜਾਓ। ਸਾਡੇ ਵੱਲੋਂ ਵੀ ਬਾਈ ਸਾਰਿਆਂ ਵੱਲੋਂ ਇਹੀ ਬੇਨਤੀ ਹੈ ਤੇ ਸਾਡੇ ਚੈਨਲ ਵੱਲੋਂ ਵੀ ਇਹੀ ਬੇਨਤੀ ਹੈ ਵੀ ਉੱਥੇ ਕੋਈ ਜਾਣ ਤੇ ਜ਼ਿਆਦਾ ਖਰਚਾ ਨਹੀਂ ਆਉਂਦਾ, ਸਿਰਫ ਘਰੋਂ ਬਾਹਰ ਨਿਕਲਣ ਦੀ ਗੱਲ ਹੈਗੀ।
ਹਾਂ,
ਹਾਂਜੀ।
ਜਿਵੇਂ ਬਾਈਆਂ ਨੇ ਦੱਸਿਆ ਵੀ ਕੋਈ ਜ਼ਿਆਦਾ ਖਰਚਾ ਨਹੀਂ ਹੈਗਾ, ਤੁਹਾਡਾ ਹੌਸਲਾ ਹੀ ਚਾਹੀਦਾ।
ਹਾਂਜੀ।
ਇੰਨੀ ਗੱਲ ਕਰਦੇ ਹੋਏ ਬਾਈ ਤੁਹਾਡਾ ਧੰਨਵਾਦ ਹੈ, ਤੁਸੀਂ ਆਪਣੇ
ਵਾਹਿਗੁਰੂ ਜੀ ਕਾ
ਠੀਕ ਹੈ ਜੀ।
ਵੱਲੋਂ ਇੰਨੀ
ਖਾਲਸਾ, ਵਾਹਿਗੁਰੂ
ਖਾਲਸਾ ਫਤਿਹ
ਜਾਣਕਾਰੀ ਦਿੱਤੀ।
ਜੀ ਕਾ
ਜੀ।
ਵਾਹਿਗੁਰੂ ਖਾਲਸਾ,
ਤੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਫਤਿਹ।
ਇਹਦੇ ਵਿੱਚ ਫੋਟੋਆਂ ਪਾਵੇਂ।